ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ, ਔਰ ਲੈ ਲੇਤੀ ਮੇਰੀਆਂ ਸਾਰੀਆਂ ਬਲਾਵਾਂ, ਵੀ ਲੈ ਲੇਤੀ ਮੇਰੀਆਂ ਸਾਰੀਆਂ ਬਲਾਵਾਂ, ਮੈਨੂੰ ਦੇ ਕਾ ਦੁਆਵਾਂ ਨਿਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ।
ਹਾਏ। ਕਮਾਲ ਕਰੇ ਤੀ।
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ,
ਬਹੁਤ
ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ।
ਹੂੰ
ਮਰੀਆਂ ਜ਼ਮੀਰਾਂ ਵਾਲੇ ਆਗੂ ਬਣੇ ਹਰ ਪਾਸੇ, ਗੁੰਮਨਾਮ ਜਿਨ੍ਹਾਂ ਖੂਨ ਕੌਮ ਲਈ ਡੋਲਿਆ, ਗੁੰਮਨਾਮ ਜਿਨ੍ਹਾਂ ਖੂਨ ਕੌਮ ਲਈ ਡੋਲਿਆ।
ਡੋਲਿਆ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਮਹਿਫਲ ਪ੍ਰੋਗਰਾਮ ਦੇ ਵਿੱਚ ਅਸੀਂ ਪੂਰੀ ਦੁਨੀਆ ਦਾ ਸਵਾਗਤ ਕਰਦੇ ਹਾਂ। ਬੜਾ ਪਿਆਰ, ਬੜਾ ਸਤਿਕਾਰ ਤੇ ਬੜੀ ਇੱਜ਼ਤ ਦੇ ਰਹੇ ਹੋ ਤੁਸੀਂ ਇਸ ਪ੍ਰੋਗਰਾਮ ਨੂੰ, ਔਰ ਮੇਰੀ ਵੱਧ ਡਿਊਟੀ ਬਣ ਜਾਂਦੀ ਹੈ ਕਿ ਜਦੋਂ ਤੁਹਾਡਾ ਪਿਆਰ ਮਿਲਦਾ, ਸਤਿਕਾਰ, ਤੇ ਤੁਸੀਂ POSU-NAMA ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਫਿਰ ਮੇਰੀ ਡਿਊਟੀ ਇਸ ਕਰਕੇ ਡਬਲ ਹੋ ਜਾਂਦੀ ਹੈ ਕਿ ਮੈਂ ਅੱਛੇ ਅੱਛੇ ਸਾਹਿਤਕਾਰਾਂ ਦੇ ਨਾਲ ਰਾਬਤਾ ਕਾਇਮ ਕਰਾਂ, ਉਹਨਾਂ ਨੂੰ ਸਟੂਡੀਓ ਵਿੱਚ ਆਉਣ ਲਈ ਬੇਨਤੀ ਕਰਾਂ। ਔਰ ਮੈਂ ਸਾਰੇ ਸਾਹਿਤਕਾਰ ਵੀਰਾਂ ਦਾ, ਭੈਣਾਂ ਦਾ, ਬੱਚਿਆਂ ਦਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੇਰੀ ਬੇਨਤੀ ਨੂੰ ਸਵੀਕਾਰ ਕਰਦੇ ਨੇ ਔਰ ਸਟੂਡੀਓ ਦਾ ਹਿੱਸਾ ਬਣਦੇ ਨੇ। ਅੱਜ ਮੈਂ ਜਿਸ ਸਾਹਿਤਕਾਰ ਨੂੰ ਜਾਣਦਾ, ਬਿਲਕੁਲ ਮੇਰੇ ਦੇਖੋ ਸਬੱਬ ਦੇਖੋ ਕਿ ਕਾਫੀ ਸਾਲਾਂ ਤੋਂ ਅਸੀਂ ਬਿਲਕੁਲ ਪੜੋਸੀ ਹਾਂ, ਪਰ ਇੱਕ ਦੂਜੇ ਦੀ ਕੁਆਲਿਟੀ ਦਾ ਨਹੀਂ ਸੀ ਪਤਾ ਕਿ ਇਹ ਕੀ ਕਰਦੇ ਨੇ ਕੀ ਨਹੀਂ। ਰੋਜ਼ ਸਾਨੂੰ ਮਿਲਣਾ, ਅਸੀਂ ਬੁਲਾਉਣਾ, ਮਤਲਬ ਬੁਲਾਓ ਬੁਲਾਇਆ ਤੱਕ ਨਹੀਂ ਇੱਕ ਦੂਜੇ ਨੂੰ ਅਸੀਂ ਕਦੇ ਵੀ। ਲੇਕਿਨ ਅੱਜ ਜਦੋਂ ਸਟੂਡੀਓ ਦੇ ਵਿੱਚ ਵਿਰਾਜਮਾਨ ਹੋਏ, ਪਹੁੰਚੇ, ਤਾਂ ਮੈਨੂੰ ਲੱਗਾ, ਮੈਂ ਕਿਹਾ ਯਾਰ ਇਹ ਤਾਂ ਮੇਰੇ ਪੜੋਸੀ ਨੇ। ਸੋ ਅੱਜ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਔਰ ਅੱਜ ਕਹਿੰਦੇ ਹੁੰਦੇ ਆ ਕਿ ਵਕਤ ਹੁੰਦਾ ਜਦੋਂ ਜੋ ਹੋਣਾ ਉਦੋਂ ਹੀ ਹੋਣਾ ਹੁੰਦਾ ਹੈ। ਸੋ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣ ਰਹੇ ਨੇ ਇੱਕ ਬਹੁਤ ਹੀ ਬਿਹਤਰੀਨ ਸਾਹਿਤਕਾਰ, ਜਿਨ੍ਹਾਂ ਨੇ ਗੀਤਾਂ ਦੀ ਸ਼ੁਰੂਆਤ ਪਿਆਰ, ਮੁਹੱਬਤ ਤੇ ਇੱਜ਼ਤ ਤੋਂ ਕੀਤੀ ਸੀ, ਜਿਨ੍ਹਾਂ ਨੇ ਗੀਤਾਂ ਦੀ ਸ਼ੁਰੂਆਤ ਦੇ ਵਿੱਚ ਆਪਣੀ ਭਾਸ਼ਾ ਦੀ ਖੁਸ਼ਬੂ ਆਉਂਦੀ ਹੈ, ਪੁਆਧੀ ਭਾਸ਼ਾ ਦੀ ਖੁਸ਼ਬੂ ਆਉਂਦੀ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਦੀ ਖੁਸ਼ਬੂ, ਉਹ ਭਾਸ਼ਾ ਜੋ ਸਾਡੀ ਬੋਲਚਾਲ ਦੀ ਭਾਸ਼ਾ ਹੋਵੇ, ਉਸ ਭਾਸ਼ਾ ਦੇ ਨਾਲ ਆਪਾਂ ਇੱਕ ਦੂਜੇ ਨੂੰ ਸੁਣਦੇ ਹਾਂ, ਇੱਕ ਦੂਜੇ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਬਹੁਤ ਅੱਛਾ ਲੱਗਦਾ ਹੈ, ਕਿਉਂਕਿ ਭਾਸ਼ਾ ਕੋਈ ਵੀ ਹੋਵੇ ਉਹ ਪਿਆਰ ਤੇ ਮੁਹੱਬਤ ਹੀ ਵੰਡਦੀ ਨਜ਼ਰ ਆਉਂਦੀ ਹੈ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਰੂਬਰੂ ਨੇ ਬਹੁਤ ਹੀ ਬਿਹਤਰੀਨ ਲੇਖਕ, ਜੋ ਗਜ਼ਲ ਵੀ ਲਿਖਦੇ ਨੇ, ਨਜ਼ਮ ਵੀ ਲਿਖਦੇ ਨੇ, ਕਵਿਤਾ ਵੀ ਲਿਖਦੇ ਨੇ, ਗੀਤ ਵੀ ਲਿਖਦੇ ਨੇ ਔਰ ਕਹਾਣੀਆਂ ਵੀ ਲਿਖਦੇ ਨੇ, ਸੁਖਵਿੰਦਰ ਸਿੰਘ ਜੀ। ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਹੋਤਾ ਸਾਹਿਬ, ਬਹੁਤ ਬਹੁਤ ਤੁਹਾਡਾ ਪਹਿਲਾਂ ਤਾਂ ਧੰਨਵਾਦ ਜੀ, ਤੁਸੀਂ ਇੱਥੇ ਬੁਲਾਇਆ ਮੈਨੂੰ ਔਰ ਮੈਂ ਆਇਆ, ਔਰ ਮੈਂ ਤੁਹਾਡੇ ਸਾਰੇ ਜਿੰਨੇ ਵੀ POSU-NAMA power of social social unity, ਪਹਿਲਾਂ ਤਾਂ ਮੈਂ ਤੁਹਾਡਾ ਜਿਹੜਾ ਚੈਨਲ ਹੈ ਇਹਦਾ ਜੋ ਲਿਖਿਆ ਤੁਹਾਡਾ ਇਹ ਆ ਨਾ, ਇਹਦੇ ਤੋਂ ਹੀ ਬੜਾ ਪ੍ਰਭਾਵਿਤ ਹੋਇਆ ਜੀ ਵੀ ਸੋਸ਼ਲ ਯੂਨਿਟੀ ਅੱਜ ਲੋੜ ਵੀ ਆ, ਸਾਡੇ ਸਾਰੇ ਸਮਾਜ ਨੂੰ ਲੋੜ ਆ ਜੀ, ਦੇਸ਼ ਨੂੰ ਵੀ ਲੋੜ ਆ, ਸਾਰੇ ਸੰਸਾਰ ਨੂੰ ਲੋੜ ਆ ਕਿ ਸਾਡੇ 'ਚ ਯੂਨਿਟੀ ਬਣੇ, ਅਸੀਂ ਏਕ ਪਿਤਾ ਏਕਸ ਕੇ ਹਮ ਬਾਰਕ ਉਹ ਬਣੀਏ।
ਕਿਆ ਬਾਤ। Social ਕਿਆ ਬਾਤ ਹੈ। ਕਿਆ ਬਾਤ। ਸਮਾਜ ਨੂੰ, ਬਾਰਿਕ, ਬਿਲਕੁਲ।
ਉਸ ਤਰ੍ਹਾਂ ਦਾ ਸਾਡਾ ਇੱਕ ਜਿਵੇਂ ਲਿਖਿਆ ਹੋਇਆ ਗ੍ਰੰਥਾਂ 'ਚ ਵੀ ਵਾਸੁਦੇਵ ਕੁਟੁੰਬਮ, ਵੀ ਵਾਸੁਦੇਵ ਕੁਟੁੰਬਮ ਵਾਲੀ ਜਿਹੜੀ ਚੱਲ ਰਿਹਾ ਉਹ ਉਹ ਬਣੀ ਹੈ ਅਸੀਂ।
ਜੀ।
ਇਹ ਮੈਂ ਤੁਹਾਡੇ ਇਸ ਤੋਂ ਬਹੁਤ ਪ੍ਰਭਾਵਿਤ ਹੋਇਆ ਔਰ ਜਿੰਨੇ ਵੀ POSU-NAMA ਤੇ ਜਿੰਨੇ ਵੀ ਜੁੜੇ ਹੋਏ ਹਨ ਦਰਸ਼ਕ ਜੁੜਦੇ ਹਨ ਤੁਹਾਡੇ ਜਿੰਨੇ ਵੀ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਔਰ ਬਹੁਤ ਬਹੁਤ ਧੰਨਵਾਦ ਹੈ ਜੀ।
ਕਿਆ ਬਾਤ। ਜੀ, ਜੀ। ਸੁਖਵਿੰਦਰ ਜੀ, ਬੜਾ ਮੈਂ ਮੈਂ ਤਾਂ ਜਦੋਂ ਤੁਹਾਨੂੰ ਦੇਖਿਆ, ਬੜਾ ਮਤਲਬ ਮੈਨੂੰ ਫੀਲ ਹੋਇਆ ਕਿ ਆਪਾਂ ਰੋਜ਼ ਮਿਲਦੇ ਪਰ ਬੁਲਾਇਆ ਕਦੇ ਨਹੀਂ ਇੱਕ ਦੂਜੇ ਨੂੰ, ਪਤਾ ਨਹੀਂ ਕਿਉਂ ਅੱਜ ਵਕਤ ਆ ਗਿਆ। ਔਰ ਜਦੋਂ ਅੱਜ ਅਚਾਨਕ ਮੁਲਾਕਾਤ ਹੋਈ ਤਾਂ ਤੁਸੀਂ ਕਿਸ ਤਰ੍ਹਾਂ ਮਹਿਸੂਸ ਕੀਤਾ?
ਨਹੀਂ ਸਰ, ਮੈਂ ਤਾਂ ਇਸ ਤਰ੍ਹਾਂ ਸੀਗਾ, ਦੇਖੋ ਮੈਂ ਤੁਹਾਡੇ ਤੁਹਾਡਾ ਪੜੋਸੀ ਹਾਂ, ਨੇੜੇ ਰਹਿੰਦੇ, ਅਗਲੀ ਗਲੀ 'ਚ ਤੁਸੀਂ ਰਹਿੰਦੇ ਹੋ, ਪਰ ਮੈਂ ਆਂਦਾ ਜਾਂਦਾ ਤੁਹਾਨੂੰ ਮਿਲਦਾ ਰਹਿੰਦਾ ਸਹੋਤਾ ਸਾਹਿਬ, ਪਰ ਕਦੇ ਆਪਣੀ ਗੱਲ ਨਹੀਂ ਹੋਈ ਹੈਗੀ।
ਬਿਲ ਜੀ। ਜੀ, ਜੀ।
ਅਸਲ 'ਚ ਮੈਂ ਹੈਗਾ, ਮੇਰਾ ਪਿੰਡ ਹੈ ਜੀ ਫਤਿਹਪੁਰ ਰਾਜਪੂਤਾਂ ਆ, ਸਨੌਰ ਕੋਲ ਸਨੌਰ ਕੋਲ ਪਿੰਡ ਜੀ ਸਾਡਾ, ਜ਼ਿਲ੍ਹਾ ਪਟਿਆਲਾ ਹੀ ਆ, ਤੇ ਜਿੱਥੋਂ ਦੇ ਸਾਡੇ ਕਿਰਪਾਲ ਕਜ਼ਾਕ ਜੀ ਹੈਗੇ ਆ, ਇੱਕ ਅਮਰਜੀਤ ਵੜੈਚ ਜੀ ਸਾਡੇ ਪਿੰਡ ਦੇ ਹਨ, ਜਿਹੜੇ ਡਾਇਰੈਕਟਰ ਰਹੇ ਆ ਰੇਡੀਓ ਰੇਡੀਓ ਸਟੇਸ਼ਨ ਤੇ, ਇਹ ਉਹਨਾਂ ਦੇ ਪਿੰਡ ਤੋਂ ਆ।
ਓਕੇ। ਜੀ। ਹਾਂ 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 ਹਾਂ। ਜੀ। ਹੂੰ ਹੂੰ ਹੂੰ।
ਮੈਨੂੰ ਕਾਫੀ ਦੇਰ ਹੋ ਗਈ ਵੈਸੇ ਤੁਹਾਡੇ ਪੜੋਸ 'ਚ ਹੀ ਰਹਿ ਰਿਹਾ।
ਜੀ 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 ਜੀ।
ਉਹ ਇਸ ਤਰ੍ਹਾਂ ਕਿ ਮੇਰਾ ਜਿਹੜਾ ਉਹ ਨਾ ਉੱਥੇ ਰਾਬਤਾ ਤੁਹਾਡੇ ਨਾਲ ਕਾਇਮ ਨਹੀਂ ਹੋਇਆ ਹੈਗਾ।
ਹੋਇਆ ਨਹੀਂ।
ਉਹਦਾ ਰੀਜ਼ਨ ਇਹ ਹੈ ਕਿ ਮੈਂ ਜੋ ਆਪਣਾ ਕੰਮ ਆ ਉਹ ਮੈਂ ਆਪਣਾ ਕੰਮ ਪਿੰਡ 'ਚ ਹੀ ਕਰ ਰਿਹਾ ਅਜੇ, ਤੇ ਰਹਿ ਸ਼ਹਿਰ 'ਚ ਰਿਹਾ ਸਵੇਰੇ ਸ਼ਾਮ ਆ।
ਬਿਲਕੁਲ ਰਹਿ, ਬਿਲਕੁਲ ਬਿਲਕੁਲ।
ਉਹਦੇ ਵਾਸਤੇ ਮੈਂ ਬਹੁਤ ਮੈਨੂੰ ਅੱਜ ਅਫਸੋਸ ਹੋਇਆ ਤੁਹਾਨੂੰ ਮਿਲ ਕੇ ਵੀ ਮੈਂ ਨੇੜੇ ਰਹਿੰਦਾ ਹੋਇਆ, ਤੁਹਾਡੇ ਨਾਲ ਰਹਿੰਦਾ ਹੋਇਆ, ਤੁਹਾਡੇ ਪਹੁੰਚ ਰਹਿੰਦਾ ਹੋਇਆ ਤੁਹਾਡੇ ਨਾਲ।
ਨਹੀਂ ਨਹੀਂ, ਮੈਂ ਤਾਂ ਕਿਆ ਬਾਤ। ਨਹੀਂ ਮੈਂ ਮੈਂ ਵੀ ਇਸ ਗੱਲ ਨੂੰ ਬੜਾ ਫੀਲ ਕਰ ਰਿਹਾ ਕਿ ਤੁਸੀਂ ਇੰਨਾ ਕੁਝ ਲਿਖ ਰਹੇ ਹੋ ਔਰ ਮੈਂ ਤੁਹਾਡੇ ਨਾਲ ਇੰਟਰਵਿਊ ਨਹੀਂ ਕਰ ਸਕਿਆ। ਮੇਰੀ ਬੜੀ ਬਦਕਿਸਮਤੀ ਹੈ ਕਿ ਮੈਂ ਤੁਹਾਡੇ ਵਰਗਿਆਂ ਦਾ ਸਹਾਰਾ ਨਹੀਂ ਲੈ ਸਕਿਆ। ਅੱਛਾ ਸੁਖਵਿੰਦਰ ਜੀ, ਲਿਖਣ ਦੀ ਚੇਟਕ ਕਦੋਂ ਤੋਂ ਲੱਗੀ ਤੁਹਾਨੂੰ ਫਿਰ?
ਇਹ ਇਸ ਤਰ੍ਹਾਂ ਸੀਗਾ ਜੀ, ਮੈਂ ਬਚਪਨ ਤੋਂ ਹੀ ਨਾ ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਹੈ ਜੀ।
ਓਕੇ।
ਅਸਲ 'ਚ ਸਾਹਿਤਕਾਰ ਵੀ ਉਹੀ ਬਣਦਾ ਜਿਹੜਾ ਪੜ੍ਹੇ ਪਹਿਲਾਂ। ਪਹਿਲਾਂ ਪੜ੍ਹੋ ਤੁਸੀਂ, ਹਾਂ ਜਦੋਂ ਤੁਸੀਂ ਪੜ੍ਹਦੇ ਹੋ ਫਿਰ ਤੁਹਾਨੂੰ ਲਿਖਣ ਦੀ ਚੇਟਕ ਫੇਰ ਪੈਂਦੀ ਹੈ ਜੀ।
ਨੈਚੁਰਲ, ਬਹੁਤ ਖੂਬ।
ਮੈਂ ਬਚਪਨ ਤੋਂ ਹੀ ਬਹੁਤ ਪੜ੍ਹਦਾ ਸੀਗਾ ਜੀ, ਬਹੁਤ ਸ਼ੁਰੂ ਤੋਂ ਹੀ ਪੜ੍ਹਦਾ ਰਿਹਾ।
ਹੂੰ ਹੂੰ
ਜੋ ਜੋ ਮੈਂ ਨਾਲ ਨਾਲ ਸਕੂਲ 'ਚ ਪੜ੍ਹਿਆ, ਸਕੂਲ ਦੇ ਨਾਲ ਨਾਲ ਜਿਹੜੀ ਵੀ ਮੈਨੂੰ ਕੋਈ ਕਿਤਾਬ ਮਿਲ ਜਾਂਦੀ, ਐਕਸਟਰਾ ਕਿਤਾਬ ਮਿਲ ਜਾਂਦੀ, ਉਹ ਮੈਂ ਬੜੇ ਸ਼ੌਕ ਨਾਲ, ਬੜੇ ਸਿੱਧਤ ਨਾਲ ਪੜ੍ਹਦਾ ਸੀਗਾ ਜੀ।
ਜੀ, ਵਾਹ ਜੀ ਵਾਹ।
ਤੁਸੀਂ ਸਹੋਤਾ ਸਾਹਿਬ, ਮੈਂ ਦੇਖਿਆ ਵੀ ਮੈਂ ਬਚਪਨ 'ਚ ਚੌਥੀ ਪੰਜਵੀਂ 'ਚ ਪੜ੍ਹਦਾ ਸੀਗਾ, ਉਸ ਵਕਤ ਮੈਨੂੰ ਮਹਾਭਾਰਤ, ਰਮਾਇਣ, ਇਹ ਸਭ ਕੁਝ ਮੈਨੂੰ ਮਤਲਬ ਕਿ ਯਾਦ ਹੋ ਗਿਆ ਸੀਗਾ ਜੀ, ਯਾਦ ਸੀਗਾ ਉਸ ਟਾਈਮ ਮੈਨੂੰ, ਉਸ ਵਕਤ ਯਾਦ ਹੋ ਗਿਆ ਸੀਗਾ।
ਹੂੰ ਓਹੋ, ਅਰੇ ਵਾਹ
ਬਾਕੀ ਮੇਰੀ ਮਾਂ ਦਾ, ਮੇਰੇ ਪਾਪਾ ਸੀਗੇ ਜੀ, ਉਹਨਾਂ ਦਾ ਬਹੁਤ ਪ੍ਰਭਾਵ ਰਿਹਾ।
ਜੀ,
ਉਹਨਾਂ ਨੇ ਮੈਨੂੰ ਸ਼ੁਰੂ ਤੋਂ ਮੈਂ ਧਾਰਮਿਕ ਵਾਲੇ ਪਾਸੇ, ਇੱਧਰਲੇ ਪਾਸੇ ਤੋਰਿਆ, ਉਹਦੇ ਨਾਲ ਨਾਲ ਮੈਂ ਸਾਹਿਤ ਪੜ੍ਹਿਆ।
ਬਹੁਤ ਅੱਛਾ, ਬਹੁਤ ਜੀ।
ਫਿਰ ਅਸਲ 'ਚ ਆ ਕੇ ਫਿਰ ਮੈਂ ਮਹਿੰਦਰਾ ਕਾਲਜ 'ਚ ਆ ਗਿਆ ਜੀ ਉੱਨੀ ਸੌ ਨੱਬੇ 'ਚ। ਉੱਨੀ ਸੌ ਨੱਬੇ 'ਚ ਮੈਂ ਮਹਿੰਦਰਾ ਕਾਲਜ ਆਇਆ ਆਇਆ ਤਾਂ ਉੱਥੇ ਆ ਕੇ ਫਿਰ ਮੈਂ ਜੋ ਮਹਿੰਦਰਾ ਕਾਲਜ ਦੀਆਂ ਐਕਟੀਵਿਟੀਆਂ ਸੀਗੀਆਂ, ਉੱਥੇ ਮੈਨੂੰ ਗੁਰਬਚਨ ਸਿੰਘ ਰਾਹੀ ਸਾਡੇ ਪ੍ਰੋਫੈਸਰ ਹੁੰਦੇ ਸੀਗੇ, ਸਾਡੇ ਇੱਕ ਅਨੂਪ ਸਿੰਘ ਵਿਰਕ, ਅਨੂਪ ਵਿਰਕ ਸਾਹਿਬ, ਉਹਨਾਂ ਕੋਲ ਮੈਂ ਪੜ੍ਹਿਆ ਜੀ।
ਓਕੇ। ਹੂੰ ਹੂੰ ਕਿਆ ਬਾਤ ਹੈ। ਅਨੂਪ ਵਿਰਕ ਸਾਹਿਬ,
ਇਹੋ ਜਿਹੇ ਉਹਨਾਂ ਕੋਲ ਜਿਹੜੇ ਮਹਾਨ ਸ਼ਾਇਰ ਹੋਏ ਆ, ਮਹਾਨ ਅਧਿਆਪਕ ਆ, ਲੇਖਕ ਆ, ਉਹਨਾਂ ਕੋਲ ਮੈਂ ਪੜ੍ਹਿਆ ਜੀ।
ਵਾਹ। ਹੂੰ
ਫਿਰ ਉੱਥੋਂ ਮੈਨੂੰ ਚੇਟਕ ਲੱਗਦੀ ਲੱਗਦੀ ਲੱਗਦੀ, ਫਿਰ ਮੈਂ ਪੜ੍ਹ ਲਿਖਣਾ ਸ਼ੁਰੂ ਕੀਤਾ।
ਕਿਆ ਬਾਤ ਹੈ। ਸ਼ੁਰੂ ਸ਼ੁਰੂ ਵਿੱਚ ਕਿਸ ਵਿਸ਼ੇ ਨੂੰ ਲੈ ਕੇ ਲਿਖਦੇ ਰਹੇ ਹੋ ਤੁਸੀਂ?
ਐ ਸੀਗਾ ਸ਼ੁਰੂ ਸ਼ੁਰੂ ਤਾਂ ਐ ਹੁੰਦਾ ਜੀ, ਬੰਦਾ ਕਾਲਜ ਚ ਪੜ੍ਹ ਰਿਹਾ ਹੁੰਦਾ ਉਸ ਟਾਈਮ ਜਵਾਨ ਹੁੰਦਾ ਜੀ, ਜਵਾਨੀ, ਹਾਂ ਹਾਂ ਵਕਤ ਦੇ ਨਾਲ।
ਵਕਤ ਵਕਤ ਦੇ ਜੀ।
ਜਦੋਂ ਨੱਬੇ ਸੀਗੇ ਉਸ ਵਕਤ ਬਹੁਤ ਸਾਰਾ ਇਹੋ ਜਿਹਾ ਚੱਲ ਰਿਹਾ ਸੀਗਾ, ਜਦੋਂ ਇਹ ਸੀਗੇ ਨਛੱਤਰ ਗਿੱਲ ਪੰਜਾਬੀ ਸਿੰਗਰ ਸੀਗਾ, ਉਹ ਸੀਗਾ, ਤੇ ਹੋਰ ਗੁਰਦਾਸ ਮਾਨ ਭਾਜੀ ਹੁਰੀ, ਅਹ ਸਰਦੂਲ ਸਿਕੰਦਰ ਹੋਰੀ, ਇਹ ਸਾਰੇ ਉਸ ਟਾਈਮ ਪੂਰੇ ਟੌਪ ਤੇ ਚੱਲ ਰਹੇ ਸੀਗੇ ਉਸ ਵਕਤ ਜੀ।
ਹਾਂ। ਹੂੰ ਟੌਪ ਤੇ ਚੱਲ ਵਾਕਈ।
ਹਾਂ, ਫਿਰ ਉਸ ਵਕਤ ਮੈਂ ਵੀ ਥੋੜਾ ਗੀਤਾਂ ਤੇ ਆਪਣਾ ਹੱਥ ਅਜਮਾਉਣਾ ਸ਼ੁਰੂ ਕੀਤਾ ਜੀ।
ਤੁਸੀਂ ਆਪਣੇ ਗੀਤਾਂ ਨੂੰ ਸਿਰਫ ਮਤਲਬ ਪੜ੍ਹ ਕੇ ਹੀ ਸੁਣਾਉਂਦੇ ਹੋ ਜਾਂ ਤਰੰਨਮ ਵਿੱਚ ਵੀ ਗਾਉਂਦੇ ਹੋ?
ਮੈਂ ਤਰੰਨਮ 'ਚ ਵੀ ਗਾ ਲੈਂਦਾ ਜੀ, ਪੜ੍ਹ ਕੇ ਵੀ ਸੁਣਾ ਦਿੰਦਾ ਜੀ, ਪੜ੍ਹ ਕੇ।
ਅੱਛਾ ਜੀ, ਮੈਨੂੰ ਇਹ ਵੀ ਪਤਾ ਲੱਗਾ, ਮੈਂ ਸੁਣ ਰਿਹਾ ਸੀ ਗੱਲਬਾਤ, ਕਿ ਪੁਆਧੀ ਵਿੱਚ ਵੀ ਤੁਸੀਂ ਲਿਖਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੁਆਧੀ 'ਚ ਵੀ, ਮੈਂ ਪੁਆਧੀ 'ਚ ਵੀ ਲਿਖ ਲੈਂਦਾ, ਆਮ ਪੰਜਾਬੀ 'ਚ ਵੀ ਲਿਖ ਲੈਂਦਾ।
ਇਹ ਪੁਆਧੀ ਤੁਹਾਡੀ ਆਪਣੀ ਭਾਸ਼ਾ ਹੈ ਸਰ?
ਹਾਂਜੀ, ਪੁਆਧੀ ਸਾਡੀ ਆਪਣੀ ਭਾਸ਼ਾ ਜੀ। ਇੱਧਰਲੇ ਪਾਸੇ ਨੂੰ ਪਟਿਆਲੇ ਤੋਂ ਸਨੌਰ, ਸਾਡੇ ਸਨੌਰ, ਹਾਂਜੀ ਹਾਂਜੀ, ਸਾਡੇ ਸਨੌਰ ਵਾਲੇ ਪਾਸੇ ਜਿਹੜਾ ਸਨੌਰ ਆ, ਸਨੌਰ ਸਾਰਾ ਹੀ ਇਹੀ ਪੁਆਧੀ ਬੋਲੀ ਜਾਂਦੇ, ਥਾਰਾ ਮਾਰਾ ਕਹਿ ਕੇ ਬੋਲੇ, ਕਿੱਥੇ ਜਾ ਰਿਹਾ ਓਏ, ਹਾਂ ਹਾਂ ਜਾ ਰਿਹਾ, ਕਿੱਧਰ ਤੇ ਆਇਆ ਤੂੰ, ਕਿੱਧਰ ਨੂੰ ਜਾ ਰਿਹਾ, ਇਹ ਸਾਰੀ ਪੁਆਧੀ ਭਾਸ਼ਾ ਜੀ।
ਹਾਂਜੀ, ਕੁਛ ਇੱਕ ਕੁਛ ਇੱਕ ਹਿੱਸਾ ਹੈ ਪੁਆਧੀ ਦਾ। ਜੀ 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 ਜੀ।
ਉਹ ਪੁਆਧੀ 'ਚ ਵੀ ਮੈਂ ਲਿਖ ਲੈਂਦਾ ਜੀ।
ਲੈ ਅੱਛਾ, ਤੁਸੀਂ ਕਹਾਣੀਆਂ ਵੀ ਲਿਖਦੇ ਹੋ?
ਹਾਂਜੀ, ਕਹਾਣੀ ਵੀ ਲਿਖ ਲੈਂਦਾ ਜੀ ਮੈਂ।
ਕੰਟੈਂਟ ਕੀ ਹੁੰਦਾ ਕਹਾਣੀ ਲਿਖਣ ਦਾ? ਸੋਸ਼ਲ ਹੁੰਦਾ ਹੈ ਜਾਂ ਕਿਸ ਤਰ੍ਹਾਂ ਦਾ, ਰਾਜਨੀਤਿਕ ਜਾਂ?
ਮੇਰਾ ਜਿਹੜਾ ਸੋਸ਼ਲ ਹੁੰਦਾ ਜੀ, ਮੈਂ ਸੋਸ਼ਲ ਲਿਖਦਾ। ਜਿਸ ਤਰ੍ਹਾਂ ਮੈਂ ਇੱਕ ਕਹਾਣੀ ਲਿਖੀ ਸੀਗੀ ਜੀ, ਬੰਤੋ ਕਹਾਣੀ ਲਿਖੀ ਸੀਗੀ।
ਓਕੇ। ਹੂੰ ਹੂੰ
ਉਹ ਸਾਡੇ ਪੜੋਸ ਦੀ ਇੱਕ ਔਰਤ ਹੈ ਜੀ, ਉਹ ਉਹਦੇ ਉਹਦਾ ਹਸਬੈਂਡ ਸੀਗਾ ਜਿਹੜਾ, ਉਹ ਫੌਜੀ ਸੀਗਾ ਜੀ।
ਜੀ,
ਉਹ ਫੌਜੀ ਸੀਗਾ, ਜਿਹੜੀ ਜਿਹੜੀ ਉਹਦੀ ਪਹਿਲੀ ਵਾਈਫ ਸੀਗੀ, ਉਹ ਪਹਿਲੀ ਵਾਈਫ ਸੀਗੀ ਜਿਹੜੀ, ਉਹਨੇ ਕੀ ਕੀਤਾ, ਉਹ ਥੋੜੀ ਕਾਲੇ ਰੰਗ ਦੀ ਸੀਗੀ ਜੀ।
ਓਕੇ। ਹੂੰ ਓਕੇ।
ਉਹਨੇ ਉਸ ਨੂੰ ਛੱਡ ਕੇ ਫਿਰ ਉਹ ਬੰਤੋ ਜਿਹੜੀ ਸੀਗੀ ਨਾ, ਉਹ ਸਾਡੇ ਨੇੜੇ ਸੀ, ਪੜੋਸ 'ਚ ਰਹਿੰਦੀ ਸੀਗੀ, ਉਹ ਬਹੁਤ ਸੋਹਣੀ ਸੁਨੱਖੀ ਸੀਗੀ।
ਹਾਂ, ਓਕੇ,
ਉਹਨੇ ਉਹਨੂੰ ਛੱਡ ਕੇ ਫਿਰ ਉਹਦੇ ਨਾਲ ਵਿਆਹ ਕਰਾਇਆ ਜੀ। ਉਹ ਫਿਰ ਸਾਰੀ ਟ੍ਰੈਜਡੀ ਲਿਖੀ ਹੋਈ ਆ, ਕਦੇ ਕਹਾਣੀ ਤੇ ਗੱਲਬਾਤ ਹੋਵੇਗੀ ਫਿਰ ਮੈਂ ਸੁਣਾਵਾਂਗਾ ਜੀ।
ਕੀ ਬਾਤ ਹੈ। ਬਿਲਕੁਲ ਬਿਲਕੁਲ, ਡੈਫੀਨੇਟ ਡੈਫੀਨੇਟ।
ਉਹ ਬੜੀ ਜ਼ਬਰਦਸਤ ਕਹਾਣੀ ਹੈ ਜੀ ਉਹ ਇਹ ਬੰਤੋ ਕਹਾਣੀ।
ਆਪਾਂ ਜ਼ਰੂਰ ਸੁਖਵਿੰਦਰ ਜੀ ਤੁਹਾਡੀ ਉਸ ਕਹਾਣੀ ਦਾ ਸੁਣਾਂਗੇ, ਔਰ ਕਿਉਂਕਿ ਕਹਾਣੀ ਪਿਛਲੇ ਦਿਨੀ ਮੈਨੂੰ ਬਹੁਤ ਅਲੱਗ-ਅਲੱਗ ਥਾਵਾਂ ਤੋਂ ਕਹਾਣੀਆਂ ਵੀ ਆਈਆਂ, ਕਿਤਾਬਾਂ ਵੀ ਪਹੁੰਚੀਆਂ ਨੇ, ਔਰ ਪਿਛਲੇ ਦਿਨੀ ਇੱਕ ਮੇਰੇ ਦੋਸਤ ਨੂੰ ਅੱਛਾ ਇਨਾਮ ਵੀ ਮਿਲਿਆ।
ਹਾਂਜੀ,
ਸੋ ਸਾਹਿਤ ਨਾਲ ਜਿਸ ਤਰ੍ਹਾਂ ਮੁਹੱਬਤ ਕਰਦੇ ਰਹੋਗੇ, ਉਹੀ ਫਲ ਮਿਲਦਾ ਰਹੇਗਾ। ਸੋ ਦੋਸਤੋ, ਅੱਜ ਸੁਖਵਿੰਦਰ ਜੀ ਤੋਂ ਸੁਣਦੇ ਹਾਂ ਸਭ ਤੋਂ ਪਹਿਲਾਂ ਪੁਆਧੀ 'ਚ ਲਿਖੀ ਉਹਨਾਂ ਦੀ, ਕਿਉਂਕਿ ਮਾਤਰ ਭਾਸ਼ਾ ਹੈ ਉਹਨਾਂ ਦੀ, ਉਸ ਭਾਸ਼ਾ ਦੇ ਵਿੱਚ ਉਹਨਾਂ ਨੇ ਕੀ ਰੰਗ ਲਿਖਿਆ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੋਂ। ਜੀ ਸਰ।
ਮੈਂ ਦੇਖੋ ਜੀ ਪੁਆਧੀ 'ਚ ਸਭ ਤੋਂ ਪਹਿਲਾਂ ਮੈਂ ਆਪਣੀ ਮਾਂ ਬਾਰੇ ਲਿਖਿਆ ਜੀ, ਕਿਉਂਕਿ ਮਾਂ, ਬੇਬੇ ਕਹਿ ਲਓ, ਮਾਂ ਕਹਿ ਲਓ, ਠੀਕ ਹੈ ਜੀ।
ਹਾਏ ਜੀ,
ਮਾਂ ਨੂੰ ਬਹੁਤ ਉੱਚਾ ਪਰਮਾਤਮਾ ਦਾ ਹੀ ਦਰਜਾ ਦਿੱਤਾ ਗਿਆ ਜੀ।
ਹਾਂ ਜੀ ਸਰ,
ਸਾਡੇ ਪਹਿਲਾਂ ਵੀ ਲੇਖਕਾਂ ਲਿਖਿਆ ਜਿਵੇਂ ਵੀ ਮਾਂ ਵਰਗਾ ਕਣਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਵੇ, ਹਨਾ, ਲੈ ਕੇ ਜਿਸ ਤੋਂ ਛਾਂਵਦਾਰੀ ਰੱਬ ਨੇ ਸਵਰਗ ਬਣਾਏ।
ਬਿਲਕੁਲ ਨਜ਼ਰ ਨਹੀਂ ਆਉਂਦਾ, ਬਿਲਕੁਲ।
ਜਾਂ ਮਾਂ ਮਾਣਕ ਸਾਹਿਬ ਨੇ ਗਾ ਮਾਂ, ਹਾਂ ਮਾਣਕ ਮਾਂ ਹੁੰਦੀ ਏ ਮਾਂ ਦੁਨੀਆ ਵਾਲੇ, ਮੈਂ ਵੀ ਲਿਖਿਆ ਸੀਗਾ ਜੀ।
ਮਾਂ ਹੁੰਦੀ ਏ ਮਾਂ।
ਮੈਂ ਉਸ ਨੂੰ ਸੁਣਾ ਦੇਣਾ, ਤੁਹਾਡੀ ਨਜ਼ਰ ਕਰਦਾ ਜੀ ਕਿ ਬੇਬੇ ਕਵਿਤਾ ਦਾ ਨਾਂ ਜੀ, ਕਿ ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ, ਔਰ ਲੈ ਲੇਤੀ ਮੇਰੀਆਂ ਸਾਰੀਆਂ ਬਲਾਵਾਂ, ਵੀ ਲੈ ਲੇਤੀ ਮੇਰੀਆਂ ਸਾਰੀਆਂ ਬਲਾਵਾਂ, ਮੈਨੂੰ ਦੇ ਕਾ ਦੁਆਵਾਂ ਨਿਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ।
ਜੀ ਜੀ ਜੀ, ਇਰਸ਼ਾਦ। ਹੂੰ ਹਾਏ ਕਮਾਲ ਕਰੇ ਤੀ।
ਵੀ ਨੌ ਮਹੀਨੇ ਉਸਨੇ ਮੈਨੂੰ ਪੇਟ ਮਾਂ ਰੱਖਿਆ, ਵੀ ਨੌ ਮਹੀਨੇ ਉਸਨੇ ਮੈਨੂੰ ਪੇਟ ਮਾਂ ਰੱਖਿਆ, ਹਰ ਦੁੱਖ ਦਰਦ ਨੂੰ ਤਾਂ ਹੱਸ ਹੱਸ ਕੱਟਿਆ।
ਓਹ
ਨੌ ਮਹੀਨੇ ਉਸਨੇ ਮੈਨੂੰ ਪੇਟ ਮਾ ਤਾਂ ਰੱਖਿਆ, ਹਰ ਦੁੱਖ ਦਰਦ ਨੂੰ ਤਾਂ ਹੱਸ ਹੱਸ ਕੱਟਿਆ। ਮੇਰੇ ਵਾਸਤਾ ਅਰਦਾਸਾਂ ਹਰ ਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੇ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ।
ਕਮਾਲ ਕਰੇ ਥੀ।
ਬਈ ਆਪ ਪਵੇ ਤੀ ਗਿੱਲੀ ਥੌਂਪਾ, ਬਈ ਆਪ ਪਵੇ ਤੀ ਗਿੱਲੀ ਥੌਂਪਾ, ਮੈਨੂੰ ਸੁੱਕੀ ਥੌਂਪਾ ਪਾਵੇ ਤੀ।
ਕਿਆ ਬਾਤ ਹੈ,
ਮੇਰੇ ਵਾਸਤਾ ਉਹ ਰਾਤਾਂ ਜਾਗ ਜਾਗ ਕਾ ਲੰਘਾਵੇ ਤੀ, ਮੇਰੇ ਵਾਸਤਾ ਉਹ ਰਾਤਾਂ ਜਾਗ ਜਾਗ ਕਾ ਲੰਘਾਵੇ ਤੀ।
ਕਿਆ ਬਾਤ ਹੈ
ਹਰ ਮੌਸਮ ਮਾ ਮਮਤਾ ਕੀ ਢਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਔਰ ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ।
ਜੀ, ਕਮਾਲ ਕਰੇ ਥੀ। ਕਿਆ ਬਾਤ ਹੈ।
ਬਈ ਦੇ ਦੇ ਕਾ ਲੋਰੀਆਂ ਤਾਂ ਉਸਨੇ ਮੈਨੂੰ ਪਾਲਿਆ, ਬਈ ਦੇ ਦੇ ਕਾ ਲੋਰੀਆਂ ਤਾਂ ਉਸਨੇ ਮੈਨੂੰ ਪਾਲਿਆ, ਹਰ ਦੁੱਖ ਦਰਦ ਮਾ ਮੈਨੂੰ ਤਾਂ ਸੰਭਾਲਿਆ।
ਹਾਏ
ਦੇ ਦੇ ਕਾ ਲੋਰੀਆਂ ਤਾਂ ਉਸਨੇ ਮੈਨੂੰ ਪਾਲਿਆ, ਹਰ ਦੁੱਖ ਦਰਦ ਮਾ ਮੈਨੂੰ ਤਾਂ ਸੰਭਾਲਿਆ। ਕਦਮ ਕਦਮ ਪਰ ਮੇਰੀ ਉਹ ਸੰਭਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ।
ਹਾਏ, ਕਮਾਲ ਕਰੇ ਥੀ। ਵਾਹ ਜੀ
ਬਈ ਮੇਰੇ ਪੇਟ ਮਾ ਦਰਦ ਜਦ ਲੱਗ ਜੇ ਤਾਂ ਹੋਣ, ਬਈ ਛੋਟੇ ਹੁੰਦੇ ਬੱਚਿਆਂ ਦੇ ਕਿਵੇਂ ਹੋਣ ਲੱਗ ਜਾਂਦੇ ਕਿ ਮੇਰੇ ਪੇਟ ਮਾ ਦਰਦ ਜਦ ਲੱਗ ਜੇ ਤਾਂ ਹੋਣ ਜੀ, ਮੇਰੇ ਤੇ ਪਹਿਲਾਂ ਹੀ ਆਪ ਲੱਗ ਜੇ ਤੀ ਰੋਣ ਜੀ।
ਵਾਹ ਜੀ, ਆਹਾ ਜੀ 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 ਬਿਲਕੁਲ, ਹਾਂ ਹਾਂ ਹਾਂ,
ਵੀ ਮੇਰੇ ਪੇਟ ਮਾ ਦਰਦ ਜਦ ਲੱਗ ਜੇ ਤਾਂ ਹੋਣ ਜੀ, ਮੇਰੇ ਤੇ ਪਹਿਲਾਂ ਹੀ ਆਪ ਲੱਗ ਜੇ ਤੀ ਰੋਣ ਜੀ। ਰੋ ਰੋ ਕਾ ਆਪਣਾ ਮੰਦਾ ਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ। ਵੀ ਕਾਲਾ ਟਿੱਕਾ ਮੇਰੇ ਮੱਥੇ ਪਰ ਰੱਖੇ ਤੀ ਲਗਾ ਕਾ ਜੀ, ਕਾਲਾ ਟਿੱਕਾ ਮੇਰੇ ਮੱਥੇ ਪਰ ਰੱਖੇ ਤੀ ਲਗਾ ਕਾ ਜੀ, ਬੁਰੀ ਨਜ਼ਰਾਂ ਤੇ ਮੈਨੂੰ ਰੱਖੇ ਤੀ ਬਚਾ ਕਾ ਜੀ।
ਹੂੰ, ਹਾਏ,
ਵੀ ਬੁਰੀ ਨਜ਼ਰਾਂ ਤੇ ਮੈਨੂੰ ਰੱਖੇ ਤੀ ਬਚਾ ਕਾ ਜੀ, ਮੇਰੇ ਵਾਸਤਾ ਟੂਣੇ ਟਾਮਣ ਜੰਜਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ।
ਕਮਾਲ ਕਰੇ ਥੀ। ਕਿਆ ਬਾਤ ਹੈ, ਕਿਆ ਬਾਤ।
ਵੇ ਕਰਕਾ ਤਿਆਰ ਮੈਨੂੰ ਭੇਜੇ ਤੀ ਪੜਨ ਨੂੰ, ਵੇ ਕਰਕਾ ਤਿਆਰ ਮੈਨੂੰ ਭੇਜੇ ਤੀ ਪੜਨ ਨੂੰ, ਸਦਾ ਕਰੇ ਤੀ ਮਨਾ ਜਵਾਕਾਂ ਗੈਲ ਲੜਨ ਨੂੰ।
ਹੂੰ ਹੂੰ,
ਕਰਕਾ ਤਿਆਰ ਮੈਨੂੰ ਭੇਜੇ ਤੀ ਪੜਨ ਨੂੰ, ਸਦਾ ਕਰੇ ਤੀ ਮਨਾ ਜਵਾਕਾਂ ਗੈਲ ਲੜਨ ਨੂੰ। ਦੇ ਕਾ ਚੰਗੀ ਚੰਗੀ ਸਿੱਖਿਆ ਖੁਸ਼ਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ।
ਕਮਾਲ ਕਰੇ ਥੀ। ਕਿਆ ਬਾਤ ਹੈ, ਕਿਆ ਬਾਤ ਹੈ ਸੁਖਵਿੰਦਰ।
ਵੇ ਕਰਾਂ ਤਾਂ ਜਦ ਮੈਂ ਬਹੁਤੀਆਂ ਸ਼ਰਾਰਤਾਂ, ਵੀ ਕਰਾਂ ਤਾਂ ਜਦ ਮੈਂ ਬਹੁਤੀਆਂ ਸ਼ਰਾਰਤਾਂ, ਕੱਢੇ ਤੀ ਗਾਲਾਂ ਪਾਵੇ ਤੀ ਪਿਆਰ ਗੈਲ ਲਾਹਣਤਾਂ।
ਹੂੰ
ਵੀ ਕਰਾਂ ਤਾਂ ਜਦ ਮੈਂ ਬਹੁਤੀਆਂ ਸ਼ਰਾਰਤਾਂ, ਕੱਢੇ ਤੀ ਗਾਲਾਂ ਪਾਵੇ ਤੀ ਪਿਆਰ ਗੈਲ ਲਾਹਣਤਾਂ।
ਜੀ ਜੀ,
ਵੀ ਮਾਰ ਮਾਰ ਕਾ ਲਫੇੜੇ ਮੂੰਹ ਲਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ।
ਕਮਾਲ ਕਰੇ ਥੀ, ਮਾਲ ਕਰੇ।
ਲੈ ਲੈ ਤੀ ਮੇਰੀਆਂ ਸਾਰੀਆਂ ਬਲਾਵਾਂ, ਮੈਨੂੰ ਦੇ ਕਾ ਦੁਆਵਾਂ ਨਿਹਾਲ ਕਰੇ ਤੀ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਠੀਕ ਹੈ ਜੀ। ਤੇ ਖੀਰ ਪੂੜੇ ਗੁਲਗੁਲੇ ਅਰ ਪਕੌੜੇ ਬਣਾਵੇ ਤੀ, ਵੀ ਖੀਰ ਪੂੜੇ ਗੁਲਗੁਲੇ ਅਰ ਪਕੌੜੇ ਬਣਾਵੇ ਤੀ, ਚੁੱਲ੍ਹੇ ਪਰ ਮੱਕੀ ਦੀਆਂ ਰੋਟੀਆਂ ਪਕਾਵੇ ਤੀ।
ਹੂੰ ਹੂੰ,
ਖੀਰ ਪੂੜੇ ਗੁਲਗੁਲੇ ਅਰ ਪਕੌੜੇ ਬਣਾਵੇ ਤੀ, ਚੁੱਲ੍ਹੇ ਪਰ ਮੱਕੀ ਦੀਆਂ ਰੋਟੀਆਂ ਪਕਾਵੇ ਤੀ, ਚੁੱਲ੍ਹੇ ਪਰ ਮੱਕੀ ਦੀਆਂ ਰੋਟੀਆਂ ਪਕਾਵੇ ਤੀ, ਮਿੱਟੀ ਕੀ ਤੌੜੀ ਮਾ ਸਰੋਂ ਵਾਲਾ ਸਾਗ ਧਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾ ਬਿਠਾ ਕਾ ਮਾਲੋ ਮਾਲ ਕਰੇ ਤੀ।
ਹਾਏ, ਕਮਾਲ ਕਰੇ ਥੀ, ਬਿਲਕੁਲ।
ਲੈ ਲੈ ਤੀ ਮੇਰੀਆਂ ਸਾਰੀਆਂ ਬਲਾਵਾਂ, ਮੈਨੂੰ ਦੇ ਕਾ ਦੁਆਵਾਂ ਨਿਹਾਲ ਕਰੇ ਤੀ।
ਓਹੋ, ਬਹੁਤ ਅੱਛਾ, ਬਹੁਤ ਅੱਛਾ।
ਵੀ ਬਾਪੂ ਗੈਲ ਚਲੇ ਤੀ ਮੋਢੇ ਗੈਲ ਮੋਢਾ ਜੋੜਗਾ, ਵੀ ਬਾਪੂ ਗੈਲ ਚਲੇ ਤੀ ਮੋਢੇ ਗੈਲ ਮੋਢਾ ਜੋੜਕਾ, ਪੂਰੀ ਮਿਹਨਤ ਕਰੇ ਤੀ ਆਪਣੇ ਜੀ ਤੋੜ ਕਾ, ਵੀ ਪੂਰੀ ਮਿਹਨਤ ਕਰੇ ਤੀ ਆਪਣੀ ਜੀ ਤੋੜ ਕਾ, ਪੋਤੇ ਪੋਤੀਆਂ ਕੀ ਆਪੋ ਹੀ ਸੰਭਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ।
ਹੂੰ ਹੂੰ ਕਮਾਲ ਕਮਾਲ
ਆਖਰੀ ਆ ਜੀ ਕਿ ਆਖਰ ਨੂੰ ਇੱਕ ਦਿਨ ਵਾਪਰਿਆ ਦਾ ਭਾਣਾ ਜੀ, ਆਖਰ ਨੂੰ ਇੱਕ ਦਿਨ ਵਾਪਰਿਆ ਤਾਂ ਭਾਣਾ ਜੀ, ਬੇਬੇ ਮੇਰੀ ਨੂੰ ਪੈ ਗਿਆ ਤਾਂ ਸਦਾ ਵਾਸਤਾ ਹੀ ਜਾਣਾ ਜੀ, ਬੇਬੇ ਮੇਰੀ ਨੂੰ ਪੈ ਗਿਆ ਤਾਂ ਸਦਾ ਵਾਸਤਾ ਹੀ ਜਾਣਾ ਜੀ, ਇਕੱਲਾ ਛੱਡ ਗਈ ਜੋ ਮੇਰੀ ਦੇਖਭਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ ਤੀ, ਗੋਦੀ ਮਾਂ ਬਿਠਾ ਕਾ ਮਾਲੋ ਮਾਲ ਕਰੇ ਤੀ, ਲੈ ਲੈ ਤੀ ਮੇਰੀਆਂ ਸਾਰੀਆਂ ਬਲਾਵਾਂ, ਮਨ ਦੇ ਕਾ ਦੁਆਵਾਂ ਨਿਹਾਲ ਕਰੇ ਤੀ, ਯਾਰੋ ਮੇਰੀ ਬੇਬੇ ਵੀ ਕਮਾਲ ਕਰੇ।
ਜੀ। ਹੂੰ ਹਾਂ, ਬਹੁਤ ਖੂਬ, ਬਹੁਤ ਖੂਬ ਸੁਖਵਿੰਦਰ ਜੀ, ਬਹੁਤ ਖੂਬ, ਬਹੁਤ ਕਮਾਲ, ਬਹੁਤ ਕਮਾਲ। ਇਹ ਸਾਰਾ ਹੀ ਕੁਝ ਜੋ ਵੀ ਤੁਸੀਂ ਦੱਸਿਆ ਕਵਿਤਾ ਦੇ ਵਿੱਚ ਅਸੀਂ ਹੰਢਾਇਆ ਹੋਇਆ। ਚਾਂਟੇ ਵੀ ਬਹੁਤ ਪੈਂਦੇ ਰਹੇ ਆ, ਫਿਰ ਬਾਅਦ ਚ ਪੁੱਛਣਾ ਵੀ ਪੁੱਤ ਸੱਟ ਜ਼ਿਆਦਾ ਤਾਂ ਨਹੀਂ ਲੱਗੀ ਸੀ, ਮਤਲਬ ਇਹ ਸਾਰਾ ਕੁਝ ਹੰਢਾਇਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਸੁਖਵਿੰਦਰ ਸਿੰਘ ਕੋਈ ਤਖੱਲਸ ਨਾਲ ਨਹੀਂ ਰੱਖਿਆ? ਅੱਜ ਕੱਲ ਤਖੱਲਸ ਤੋਂ ਬਿਨਾਂ ਤਾਂ ਜਿਵੇਂ ਬਲਬੀਰ ਸਿੰਘ ਦਿਲਦਾਰ, ਮਤਲਬ ਜ਼ਖਮੀ ਬੜੇ, ਕੋਈ ਤਖੱਲਸ ਨਹੀਂ ਮਿਲਿਆ ਤੁਹਾਨੂੰ?
ਤੱਕ ਹਾਂ, ਮੈਂ ਤਖੱਲਸ ਨਹੀਂ ਰੱਖਿਆ ਜੀ ਅਜੇ ਕੋਈ। ਮੈਂ ਕਾਰਨ ਬਸ ਇਹੀ, ਮੈਂ ਕਿਹਾ ਵੀ ਚਲੋ ਸੁਖਵਿੰਦਰ ਆ, ਮੈਂ ਸੁਖਵਿੰਦਰ ਹੀ ਲਿਖ ਦੇਣਾ ਇਸ ਦੇ ਨਾਂ ਤੇ ਲਿਖਿਆ।
ਕਾਰਨ ਕੀ ਹੈ? ਓਕੇ, ਮਾਂ-ਬਾਪ ਦਾ ਦਿੱਤਾ ਨਾਮ ਜਿਹੜਾ ਉਹੋ ਹੀ ਹੈ।
ਹਾਂਜੀ ਹਾਂਜੀ ਹਾਂਜੀ, ਉਹੀ ਉਹੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਅੱਛਾ ਸੁਖਵਿੰਦਰ ਜੀ, ਸਾਹਿਤਕਾਰ ਜਿਹੜੇ ਨੇ ਉਹ ਕਿਤਾਬ ਛਪਾਉਣ ਦੀ ਬੜੀ ਜਲਦਬਾਜ਼ੀ ਕਰਦੇ ਨੇ, ਤੁਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੱਕਿਆ ਜੇ?
ਹਾਂਜੀ। ਨਹੀਂ, ਮੇਰਾ ਜਿਹੜਾ ਖਰੜਾ ਪਿਆ ਜੀ, ਪੂਰਾ ਕਿਤਾਬ ਦਾ ਬਣਿਆ ਪਿਆ ਖਰੜਾ, ਪਰ ਮੈਂ ਸੋਚਦਾ ਮੈਂ ਇਹ ਸੋਚਦਾ ਵੀ ਐਸਾ ਲਿਖ ਕੇ ਦਓ ਵੀ ਐ ਨਹੀਂ ਕਰਨਾ ਵੀ ਇਧਰੋਂ ਚੱਕ ਲਿਆ ਚਾਰ ਲੈਣਾ, ਇਧਰੋਂ ਚੱਕ ਕੇ।
ਓਕੇ, ਹਾਂ,
ਅੱਜ ਕੱਲ ਇਸ ਤਰ੍ਹਾਂ ਬਹੁਤ ਕੁਝ ਚੱਲ ਰਿਹਾ, ਅੱਜ ਕੱਲ ਬਹੁਤ ਕੁਝ ਚੱਲ ਰਿਹਾ, ਕਿਤਾਬਾਂ 'ਚ ਚਾਰ ਲੈਣਾ, ਉਧਰੋਂ ਚਾਰ ਲੈਣਾ, ਉਧਰੋਂ ਕਰਕੇ ਬਣਾ ਕੇ ਕਿਤਾਬ ਛਪਾ ਦਿੰਦੇ ਆ।
ਬਹੁਤ ਅੱਛਾ, ਬਹੁਤ ਬਹੁਤ ਹੋ ਰਿਹਾ ਜੀ।
ਪਰ ਮੈਂ ਹਾਂਜੀ ਗਿਣਤੀ ਵਧਾਉਣ 'ਚ ਲੱਗੇ ਹੋਏ ਆ।
ਹੂੰ, ਗਿਣਤੀ ਵਧਾਉਣ ਚ ਲੱਗੇ ਹੋਏ ਹੋ। ਹੂੰ
ਬਾਕੀ ਮੇਰੀ ਮੇਰੀ ਸੋਚਣੀ ਇਹ ਆ ਵੀ ਲਿਖੋ ਵਧੀਆ, ਜਿਹੜਾ ਆਉਣ ਵਾਲੇ ਲੋਕ ਪੜ੍ਹਨ, ਕੁਝ ਸਿੱਖਿਆ ਮਿਲੇ ਸਮਾਜ ਨੂੰ।
ਹੂੰ ਅੱਛਾ, ਪਰਿਵਾਰ ਵਿੱਚ ਵੀ ਦੱਸਦੇ ਹੋ, ਸੁਣਾਉਂਦੇ ਹੋ ਜੋ ਲਿਖਿਆ ਹੁੰਦਾ ਤੁਸੀਂ?
ਅਸੀਂ ਹਾਂਜੀ ਸੁਣਾ ਦਿੰਦੇ ਆ ਜੀ, ਪਰ ਥੋੜਾ ਤੁਹਾਨੂੰ ਪਤਾ ਹੀ ਹੈ ਜੀ ਕਵੀਆਂ ਦਾ ਇਹ ਹਿਸਾਬ ਕਿਤਾਬ ਹੁੰਦਾ ਜੀ, ਬਾਹਰ ਵੀ ਬਾਹਰ ਉਹ ਘਰ ਦਾ ਜੋਗੀ ਜੋਗਣਾ ਤੇ ਬਾਹਰਲਾ ਜੋਗੀ ਸਿੱਧ, ਐਸਾ ਕੁਝ ਹੋ ਜਾਂਦਾ ਜੀ।
ਕੀ? ਜੀ ਜੀ।
ਕਈ ਵਾਰੀ ਘਰੇ ਘਰੇ ਅਗਰ ਸੁਣਾ ਸੁਣਾਉਂਦੇ ਆ ਤਾਂ ਕਈ ਵਾਰੀ ਬੱਚੇ ਕਹਿ ਦਿੰਦੇ ਆ ਵੀ ਹੈ।
ਲਿਖਦੇ ਕਦੋਂ ਹੋ ਤੁਸੀਂ, ਕਦੋਂ ਟਾਈਮ ਲੱਗਦਾ ਲਿਖਣ?
ਲਿਖਣ ਦਾ ਮੇਰਾ ਕੋਈ ਮੈਂ ਟਾਈਮ ਕੋਈ ਨਹੀਂ ਬੰਨਿਆ ਸੋਤਾ ਸਾਹਿਬ। ਉਹਦੇ ਚ ਐ ਆ ਵੀ ਜਦੋਂ ਮੈਂ ਕਿਤੇ ਮੰਨ ਲਓ ਸਕੂਟਰ ਤੇ ਵੀ ਜਾ ਰਿਹਾ, ਮੇਰੇ ਅੰਦਰ ਕੋਈ ਚੱਲ ਗਈ ਗੱਲ, ਮੰਨ ਲਓ ਮੇਰੇ ਕੋਲ ਅੰਦਰ ਲਾਈਨਾਂ ਆ ਗਈਆਂ, ਮੈਂ ਅੱਜ ਕੱਲ ਫੋਨ ਹੈਗੇ, ਮੈਂ ਫੋਨ 'ਚ ਕਦੇ ਰਿਕਾਰਡ ਵੀ ਕਰ ਲੈਂਦਾ, ਕਦੇ ਕਰ ਲੈਂਦਾ ਹੁੰਦਾ, ਫਿਰ ਉਹਨੂੰ ਬੈਠ ਕੇ ਆਪਣੇ ਜਿੱਥੇ ਮੈਨੂੰ ਟਾਈਮ ਮਿਲਦਾ ਫਿਰ ਮੈਂ ਬੈਠ ਕੇ ਲਿਖ ਲੈਂਦਾ ਇਸ।
ਜੀ। ਹੂੰ ਜੀ। ਬਹੁਤ ਸਾਰੀਆਂ ਕਵਿਤਾਵਾਂ ਜਾਂ ਗੀਤ ਤੁਹਾਡੇ ਅਧੂਰੇ ਵੀ ਹੋਣਗੇ ਜਿਹੜੇ ਅਜੇ ਪੂਰੇ ਨਹੀਂ ਹੋ ਰਹੇ। ਬਹੁਤ ਸਾਰੇ ਜਿਹੜੇ ਪਹਿਲਾਂ ਸ਼ੁਰੂ ਕੀਤੇ ਸੀ ਉਹ ਅਧੂਰੇ ਦੇ ਅਧੂਰੇ ਆ, ਮਗਰੋਂ ਕੋਈ ਆਮਦ ਹੋਈ ਤਾਂ ਉਹ ਪੂਰਾ ਵੀ ਹੋ ਗਿਆ। ਕੁਛ ਇਸ ਤਰ੍ਹਾਂ ਵੀ ਹੋਇਆ?
ਹਾਂਜੀ, ਇਸ ਤਰ੍ਹਾਂ ਹੀ ਹੁੰਦਾ ਜੀ, ਹਰ ਲੇਖਕ ਨਾਲ ਹੁੰਦਾ ਤਕਰੀਬਨ।
ਜੀ।
ਕਦੇ ਮੱਥ ਕੇ ਮੈਂ ਕਦੇ ਮੱਥ ਕੇ ਨਹੀਂ ਲਿਖਿਆ ਹੈਗਾ ਜੀ, ਵੀ ਕਦੇ ਕਈ ਮੱਥ ਕੇ ਬੈਠ ਕੇ ਲਿਖਦੇ ਆ ਨਾ, ਉਹ ਅਸਰਦਾਇਕ ਨਹੀਂ ਹੁੰਦਾ।
ਹੂੰ
ਜੋ ਅੰਦਰੋਂ ਗੱਲ ਨਿਕਲਦੀ ਹੈ ਤੁਹਾਡੇ ਅੰਦਰੋਂ ਨਿਕਲੀ, ਮੰਨ ਲਓ ਇੱਕ ਕਵਿਤਾ ਕੋਈ ਗਜ਼ਲ ਤੁਹਾਡੇ ਅੰਦਰੋਂ ਨਿਕਲੀ, ਉਹ ਇੱਕਦਮ ਜਦੋਂ ਕਈ ਵਾਰ ਤਾਂ ਪੂਰੀ ਦੀ ਪੂਰੀ ਲਿਖੀ ਜਾਂਦੀ ਹੈ, ਪੂਰੀ ਪੂਰੀ ਦੀ ਪੂਰੀ ਲਿਖੀ ਜਾਂਦੀ ਹੈ, ਉਹ ਇਸ ਤਰ੍ਹਾਂ ਹੁੰਦਾ ਹੈ ਜੀ।
ਹੂੰ ਲਿਖੀ ਜਾਂਦੀ ਹੈ ਜੀ। ਬਿਲਕੁਲ ਬਿਲਕੁਲ। ਅੱਛਾ, ਤੁਸੀਂ ਸਾਹਿਤ ਸਭਾਵਾਂ ਦੇ ਵਿੱਚ ਜਾਂਦੇ ਹੋ ਤੇ ਤੁਹਾਨੂੰ ਉੱਥੇ ਕੋਈ ਮਤਲਬ ਸਰਕਾਰੀ ਏਡ ਦਿੱਤੀ ਜਾਂਦੀ ਹੈ, ਸਰਕਾਰ ਵੱਲੋਂ ਕੀਤੇ ਜਾਂਦੇ ਜਾਂ ਕਿਸ ਤਰ੍ਹਾਂ ਤੁਸੀਂ ਅਰੇਂਜ ਕਰਦੇ ਹੋ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ, ਸਰਕਾਰ ਵੱਲੋਂ ਕੁਛ ਨਹੀਂ ਕੀਤਾ ਜਾਂਦਾ ਹੈਗਾ ਜੀ।
ਜੀ।
ਸਰਕਾਰ ਵੱਲੋਂ ਤਾਂ ਮਤਲਬ ਕਿ ਮੈਂ ਤਾਂ ਕਈ ਵਾਰੀ ਇਹ ਸੋਚਦਾ ਵੀ ਇਹ ਡੰਗ ਟਪਾਊ ਸਰਕਾਰ ਤਾਂ ਕੰਮ ਕਰਦੀ ਹੈ।
ਨਹੀਂ, ਕਾਰਨ ਪਤਾ ਕੀ ਹੈ, ਪੰਜਾਬੀ ਭਾਸ਼ਾ ਦੀ ਅਸਲੀ ਸੇਵਾ ਤਾਂ ਤੁਸੀਂ ਲੋਕ ਕਰ ਰਹੇ ਹੋ।
ਹਾਂਜੀ, ਇਸ ਤਰ੍ਹਾਂ ਹੀ ਹੈ ਜੀ। ਇਹ ਪ- ਪ- ਸਰਕਾਰ ਵੱਲੋਂ ਤਾਂ ਜਿਹੜੇ ਪ੍ਰੋਗਰਾਮ ਆ ਨਾ ਜੀ, ਹੁਣ ਅਸੀਂ ਹੁਣ ਬਲਬੇੜੇ ਐਲੀਮੈਂਟਰੀ ਸਕੂਲ ਚ ਕਰਕੇ ਆਏ ਜੀ ਪ੍ਰੋਗਰਾਮ।
ਜੀ ਜੀ।
ਉੱਥੇ ਸਾਡੇ ਮਿੱਤਰ ਆ ਜੀ ਸਤੀਸ਼ ਬਦਰੋਹੀ ਜੀ ਆ, ਉਹ ਪੁਆਧੀ ਦੇ ਅੱਛੇ ਵਧੀਆ ਬਹੁਤ ਕ੍ਰਾਂਤੀਕਾਰੀ ਕਵੀ ਹੈ ਜੀ, ਉਹਨਾਂ ਦੇ ਕਰਕੇ ਆਏ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਹੁਣ ਗਿਆਰਾਂ ਤਰੀਕ ਨੂੰ ਕਰਕੇ ਆਏ ਆ, ਪਰ ਉਹ ਉਹ ਜਾ ਕੇ ਅਸੀਂ ਫੀਲਡ 'ਚ ਜਾ ਕੇ ਕੰਮ ਕਰਨਾ ਚਾਹੁੰਦੇ ਆ।
ਜੀ।
ਅਗਰ ਤੁਸੀਂ ਮਾਂ ਭਾਸ਼ਾ ਦੀ, ਮਾਂ ਬੋਲੀ ਦੀ ਸੇਵਾ ਕਰਨੀ ਚਾਹੁੰਦੇ ਹੋ ਜਾਂ ਮਾਂ ਬੋਲੀ ਬਾਰੇ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਫੀਲਡ 'ਚ ਜਾ ਕੇ ਕੰਮ ਕਰੋ।
ਹਾਂ ਜੀ ਜੀ।
ਸਰੋਤਾ ਸਾਹਿਬ ਦੇਖੋ, ਹੁਣ ਇਹੋ ਜਿਹਾ ਪੋਜੀਸ਼ਨ ਬਣੀ ਹੋਈ ਆ, ਜਿਹੜੀ ਸਾਡੀ ਬੋਲੀ ਆ ਨਾ ਜੀ ਬੋਲੀ, ਉਹ ਬੋਲੀ ਸਾਡੀ ਇੱਕ ਮਿਲਗੋਭਾ ਬਣ ਰਹੀ ਆ, ਮਿਲਗੋਭਾ ਬਣ ਰਹੀ ਆ।
ਹੂੰ ਹੂੰ ਜੀ।
ਜਿਸ ਤਰ੍ਹਾਂ ਬੱਚੇ ਹੁਣ ਨਵੇਂ ਬੱਚੇ ਆ ਜਿਹੜੇ, ਉਹ ਪੰਜਾਬੀ ਵਾਲੇ ਪਾਸੇ, ਭਾਸ਼ਾ ਵਾਲੇ, ਪੰਜਾਬੀ ਬੋਲੀ ਵਾਲੇ ਬੋਲੀ ਨੂੰ ਬੋਲਣ ਲੱਗਿਆਂ ਤੁਸੀਂ ਦੇਖਦੇ ਹੋ ਵਿੱਚ ਹਿੰਦੀ, ਵਿੱਚ ਅੰਗਰੇਜ਼ੀ, ਵਿੱਚ ਪੰਜਾਬੀ, ਉਹ ਇੱਕ ਮਿਕਸ ਜੀ ਕਰਕੇ ਬੋਲ ਰਹੇ ਆ।
ਹੂੰ ਹੂੰ
ਅੱਜ ਲੋੜ ਆ ਵੀ ਅਸੀਂ ਆਪਣੀ ਜਿਹੜੀ ਸਾਡੀ ਬੋਲੀ ਆ ਨਾ, ਸਾਡੀ ਬੋਲੀ ਨੂੰ ਬਚਾਉਣ ਦੀ ਲੋੜ ਆ ਵੀ ਅਸੀਂ ਇੱਕ ਕਈ ਭਾਸ਼ਾਵਾਂ, ਹੁਣ ਤੁਸੀਂ ਪੁਰਾਣੇ ਦੇਖ ਲਓ, ਸੰਸਕ੍ਰਿਤ ਆ ਜੀ, ਹੁਣ ਸੰਸਕ੍ਰਿਤ ਵਰਗੀਆਂ ਚੰਗੀਆਂ ਪਾਲੀ ਭਾਸ਼ਾ, ਜੋ ਵੀ ਅਸੀਂ ਅਗਰ ਇਤਿਹਾਸ ਬੋਲ ਕੱਢਦੇ ਹਾਂ, ਭਾਸ਼ਾਵਾਂ ਦਾ ਇਤਿਹਾਸ ਕੱਢਦੇ ਹਾਂ, ਜੋ ਬੋਲੀਆਂ ਦਾ ਇਤਿਹਾਸ ਕੱਢਦੇ ਹਾਂ, ਉਹ ਖਤਮ ਹੋ ਰਹੀਆਂ ਜਾਂ ਦੇਖੋ ਕਿੱਥੇ ਚਲੀ ਗਈ ਜੀ।
ਹੂੰ ਹਾਂ ਬਿਲਕੁਲ।
ਹੁਣ ਸੰਸਕ੍ਰਿਤ ਦੁਬਾਰੇ ਸ਼ੁਰੂ ਕੀਤੀ ਹੈ ਸਕੂਲਾਂ 'ਚ, ਸਕੂਲਾਂ 'ਚ ਹੁਣ ਦੁਬਾਰੇ ਸੰਸਕ੍ਰਿਤ ਸ਼ੁਰੂ ਕੀਤੀ, ਉਹ ਕਹਿੰਦੇ ਕਲਾਸਾਂ ਲਾਓ, ਬੱਚਿਆਂ ਨੂੰ ਦੱਸੋ ਵੀ ਇਹ ਸੰਸਕ੍ਰਿਤ ਭਾਸ਼ਾ।
ਜੀ। ਭਾਸ਼ਾ।
ਤੇ ਜਿਹੜੀ ਬੋਲੀ ਬੋਲਣ ਤੋਂ ਹਟ ਜਾਂਦੇ ਆ ਲੋਕ, ਜਦ ਬੋਲਣ ਤੋਂ ਹਟ ਜਾਂਦੇ ਆ ਨਾ ਜੀ, ਉਹ ਫਿਰ ਹੌਲੀ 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 ਨੈਚੁਰਲੀ ਖਤਮ ਹੋ ਜਾਂਦੀ ਹੈ ਜੀ, ਉਹ ਖਤਮ ਹੋ।
ਹੂੰ ਖਤਮ ਹੋ ਜਾਂਦੀ। ਸੋ ਦੋਸਤੋ, ਆਪਾਂ ਸੁਖਵਿੰਦਰ ਜੀ ਦੇ ਨਾਲ ਗੱਲਾਂ ਬਾਤਾਂ ਜਾਰੀ ਰੱਖਾਂਗੇ। ਅਗਲੀ ਇਹਨਾਂ ਦੀ ਕਵਿਤਾ ਸੁਣਦੇ ਹਾਂ ਔਰ ਉਹਨਾਂ ਦੀ ਜ਼ੁਬਾਨ ਚੋਂ ਉਹਨਾਂ ਦੀ ਲਿਖੀ ਹੋਈ। ਕੀ ਸੁਣਾਉਣਾ ਚਾਹੁੰਦੇ ਹੋ ਸਰ?
ਅੱਗੇ ਮੈਂ ਇਹ ਸੀਗਾ ਜੀ, ਇਸ ਤਰ੍ਹਾਂ ਸੀਗਾ ਜੀ, ਮੈਂ ਇੱਕ ਗਜ਼ਲ ਲਿਖੀ ਸੀਗੀ।
ਹੂੰ
ਹੁਣ ਜਿਵੇਂ ਪੰਜਾਬੀ ਮਾਹ ਚੱਲ ਰਿਹਾ ਜੀ, ਇਹ ਪੰਜਾਬੀ ਮਾਤ ਭਾਸ਼ਾ ਨੂੰ ਸਮਰਪਿਤ ਚੱਲ ਰਿਹਾ, ਜਿਹੜਾ ਪੰਜਾਬ ਭਾਸ਼ਾ ਵਿਭਾਗ ਨੇ ਮਨਾਇਆ ਜੀ, ਤੇ ਉਹਦੇ 'ਚ ਲਿਖਿਆ ਸੀ, ਮੈਂ ਗਜ਼ਲ ਲਿਖੀ ਸੀਗੀ ਵੀ ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ, ਵੀ ਆਓ।
ਜੀ ਮਨਾਇਆ ਜੀ, ਬਿਲਕੁਲ। ਹਾਂ, ਤਰੰਨਮ ਚ, ਤਰੰਨਮ ਚ ਵੀ ਪੜ੍ਹਦੇ ਹੋ ਇਹ?
ਹਾਂਜੀ, ਤਰੰਨਮ ਜੀ ਪੜ੍ਹਦਾ,
ਮੈਨੂੰ ਮੈਂ ਚਾਹੁੰਦਾ ਕਿ ਤਰੰਨਮ ਚ ਪੇਸ਼ ਕਰੋ ਸਰ ਇਹਨੂੰ ਖੁੱਲ ਕੇ, ਖੁੱਲ ਕੇ ਜਰਾ
ਤਰੰਨਮ ਜੀ ਪੜ੍ਹਦੇ। ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ, ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ।
ਕਰੀਏ। ਬਹੁਤ ਅੱਛਾ।
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ, ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ। ਉਹ ਪੜ੍ਹੀਏ ਲਿਖੀਏ ਬੇਸ਼ੱਕ ਹੋਰ ਭਾਸ਼ਾਵਾਂ ਵੀ, ਪਰ ਮਾਂ ਬੋਲੀ ਦਾ ਆਦਰ ਸਭ ਤੋਂ ਵੱਧ ਕਰੀਏ।
ਆਹ ਕਰੀਏ।
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ, ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ।
ਬਹੁਤ ਖੂਬ, ਬਹੁਤ।
ਮਾਂ ਬੋਲੀ ਬੋਲਣ ਤੇ ਲੱਗੇ ਜੇ ਜੁਰਮਾਨਾ, ਮਾਂ ਬੋਲੀ ਬੋਲਣ ਤੇ ਲੱਗੇ ਜੇ ਜੁਰਮਾਨਾ, ਇੱਕ ਠੋਕ ਕੇ ਬੋਲੀਏ ਭੋਰਾ ਨਾ ਡਰੀਏ।
ਹੂੰ ਜੀ, ਡਰੀਏ। ਹੂੰ
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ, ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ। ਕਿ ਪੰਜ ਦਰਿਆਵਾਂ ਦੀ ਮਾਂ ਬੋਲੀ ਰਾਣੀ ਏ, ਪੰਜ ਪੰਜ ਦਰਿਆਵਾਂ ਦੀ ਮਾਂ ਬੋਲੀ ਰਾਣੀ ਏ, ਜੱਗ ਤੇ ਬਣੇ ਪਟਰਾਣੀ ਆਓ ਮੰਗ ਕਰੀਏ।
ਹੂੰ ਬਹੁਤ ਖੂਬ, ਬਹੁਤ ਖੂਬ। ਕਰੀਏ।
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ।
ਬਹੁਤ।
ਕਿ ਸਰਕਾਰੇ ਦਰਬਾਰੇ ਵੀ ਮਿਲੇ ਸਨਮਾਨ ਇਹਨੂੰ, ਸਰਕਾਰੇ ਦਰਬਾਰੇ ਵੀ ਮਿਲੇ ਸਨਮਾਨ ਇਹਨੂੰ, ਮਿਲ ਕੇ ਆਓ ਮੰਗ ਆਪਾਂ ਇਹ ਸਭ ਕਰੀਏ।
ਹੂੰ ਜ਼ਰੂਰੀ ਹੈ। ਕਰੀਏ।
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ, ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ।
ਬਹੁਤ ਅੱਛਾ, ਕੀ ਬਾਤ,
ਕਿ ਮਾਂ ਨਵੰਬਰ ਤੱਕ ਹੀ ਸੀਮਤ ਰਹੀਏ ਨਾ, ਮਾਂ ਨਵੰਬਰ ਤੱਕ ਹੀ ਸੀਮਤ ਰਹੀਏ ਨਾ, ਹਰ ਦਿਨ ਹਫਤਾ ਮਹੀਨਾ ਰੱਜ ਰੱਜ ਕੇ ਪੜੀਏ।
ਕਿੱਡੀ ਵੱਡੀ ਗੱਲ ਹੈ ਜੀ। ਕਿ ਬਿਲਕੁਲ ਬਿਲਕੁਲ ਬਿਲਕੁਲ
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ,
ਕਰੀਏ। ਬਹੁਤ ਅੱਛਾ।
ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ। ਗੁਰੂਆਂ ਪੀਰਾਂ ਵਾਰਸ ਬੁੱਲੇ ਹਾਸ਼ਮ ਦੀ ਇਹ ਬੋਲੀ, ਗੁਰੂਆਂ ਪੀਰਾਂ ਵਾਰਸ ਬੁੱਲੇ ਹਾਸ਼ਮ ਦੀ ਇਹ ਬੋਲੀ, ਬੋਲ ਕੇ ਪੜ੍ਹ ਕੇ ਸਾਰੇ ਇਸ ਨੂੰ ਹੱਜ ਕਰੀਏ।
ਹੂੰ ਬਹੁਤ ਖੂਬ, ਬਹੁਤ ਖੂਬ। ਕੀ ਬਾਤ, ਕੀ
ਆਓ ਮਾਂ ਬੋਲੀ ਦਾ ਉੱਚਾ ਕੱਦ ਕਰੀਏ,
ਬਹੁਤ ਖੂਬ,
ਵਰਤੋਂ ਇਹਦੀ ਬੋਲ ਚਾਲ ਵਿੱਚ ਵੱਧ ਕਰੀਏ।
ਕੀ ਬਾਤ ਹੈ ਸੁਖਵਿੰਦਰ ਜੀ, ਰੀਅਲ ਯਾਰ ਮੇਰੇ ਵੀਰ, ਤੁਸੀਂ ਬਹੁਤ ਅੱਛਾ ਲਿਖਦੇ ਹੋ ਸਰ, ਕਮਾਲ ਦੀ ਗੱਲ ਹੈ।
ਬਹੁਤ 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 ਧੰਨਵਾਦ ਜੀ।
ਤੁਸੀਂ ਇੰਨੀ ਦੇਰ, ਮਤਲਬ ਮੈਨੂੰ ਤਾਂ ਬੜੀ ਫੀਲ ਹੋ ਰਿਹਾ ਇਹ ਬੜਾ ਕਿ ਇੰਨੀ ਦੇਰ ਤੋਂ ਆਪਣਾ ਰਾਬਤਾ ਨਹੀਂ ਕਾਇਮ ਹੋਇਆ। ਹਾਲਾਂਕਿ ਕਈ ਵਾਰ ਸਾਹਿਤ ਸਭਾਵਾਂ ਵਿੱਚ ਜਾਣ ਦਾ ਮੌਕਾ ਵੀ ਮਿਲਿਆ ਸਾਨੂੰ, ਰਿਕਾਰਡਿੰਗ ਕਰਨ ਦਾ ਵੀ ਮੌਕਾ ਮਿਲਿਆ ਸਾਨੂੰ।
ਹਾਂਜੀ ਹਾਂਜੀ
ਸੁਖਵਿੰਦਰ ਜੀ, ਕਦੇ ਨਸ਼ਿਆਂ ਨੂੰ ਵੀ ਟੱਚ ਕੀਤਾ ਹੈ? ਮਤਲਬ ਲਿਖਿਆ ਆਪਣੀਆਂ ਕਵਿਤਾਵਾਂ ਵਿੱਚ ਨਸ਼ੇ?
ਹਾਂਜੀ ਮੈਂ ਹਾਂਜੀ ਮੈਂ ਲਿਖਦਾ ਜੀ ਅੱਜ ਕੱਲ। ਦੇਖੋ ਜੀ, ਨਸ਼ਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਪੰਜਾਬ ਦੇ ਤਾਂ ਬਹੁਤ ਬੁਰੇ ਹਾਲਾਤ ਆ, ਹਰ ਰੋਜ਼ ਚਿੱਟਾ ਜਿਹੜੇ ਨਸ਼ੇ ਨਹੀਂ ਸੀ ਕਦੇ ਸੁਣੇ ਨਹੀਂ ਸੀਗੇ ਨਾ ਜੀ, ਉਹ ਨਸ਼ੇ ਨਵੇਂ ਤੋਂ ਨਵੇਂ ਨਸ਼ੇ ਆ ਰਹੇ ਆ।
ਹੂੰ ਔਰ ਕੁਝ। ਹੂੰ
ਤੁਸੀਂ ਦੇਖੋ ਨੌਜਵਾਨ ਕਿਸ ਤਰ੍ਹਾਂ ਹਰ ਰੋਜ਼ ਅਖਬਾਰ ਪੜ੍ਹੋ ਤੁਸੀਂ, ਅਖਬਾਰ ਦੇ ਪਹਿਲੇ ਪੰਨੇ ਤੇ ਹੋਵੇਗਾ ਵੀ ਨਸ਼ਾ ਟੀਕਾ ਲਾ ਕੇ ਮਰ ਗਿਆ, ਕੋਈ ਚਿੱਟੇ ਦਾ ਟੀਕਾ ਲਾ।
ਹਾਂ, ਬਿਲਕੁਲ ਬਿਲਕੁਲ।
ਉਹਨਾਂ ਬਾਰੇ ਵੀ ਮੈਂ ਕਈ ਗਜ਼ਲ, ਹਾਂਜੀ, ਇੱਕ ਗਜ਼ਲ ਮੈਂ ਲਿਖੀ ਸੀਗੀ ਜੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਾਂਗਾ ਜੀ।
ਅੱਛਾ ਜੀ, ਜ਼ਰੂਰ ਜ਼ਰੂਰ ਦਰਸ਼ਕ ਜੀ।
ਘੁੱਗ ਵਸਦੇ ਸ਼ਹਿਰ ਵਿੱਚ ਖਤਰੇ ਦਾ ਘੁੱਗੂ ਬੋਲਿਆ, ਘੁੱਗ ਵਸਦੇ ਸ਼ਹਿਰ ਵਿੱਚ ਖਤਰੇ ਦਾ ਘੁੱਗੂ ਬੋਲਿਆ, ਤਾਜ਼ੀਆਂ ਹਵਾਵਾਂ ਵਿੱਚ ਜ਼ਹਿਰ ਕਿਸਨੇ ਘੋਲਿਆ, ਤਾਜ਼ੀਆਂ ਹਵਾਵਾਂ ਵਿੱਚ ਜ਼ਹਿਰ ਕਿਸਨੇ ਘੋਲਿਆ, ਕਿ ਦੁੱਧ ਦਹੀਂ ਮੱਖਣ ਪਨੀਰ ਵਿੱਚੋਂ ਬੋ ਆਵੇ।
ਹਾਂ, ਵਾਹ, ਤਾਜ਼ੀਆਂ ਹਵਾਵਾਂ ਵਿੱਚ, ਬਹੁਤ ਖੂਬ।
ਅੱਜ ਕੱਲ੍ਹ ਨੌਜਵਾਨ ਜਿਹੜੇ ਹਨ ਖਾ ਰਹੇ ਨੇ ਤੇ ਹੈ ਉਹ ਵੀ ਚਿੱਟੇ ਹੀ ਆ ਜੀ, ਇਹ ਵੀ ਚਿੱਟੀ ਆ।
ਹੂੰ ਬਿਲਕੁਲ, ਬਹੁਤ ਸੱਚ ਲਿਖਿਆ ਜੀ ਜੀ।
ਤੇ ਦੁੱਧ ਦਹੀਂ ਮੱਖਣ ਪਨੀਰ ਵਿੱਚੋਂ ਬੋ ਆਵੇ, ਮੌਤ ਦੇ ਵਪਾਰੀਆਂ ਨੇ ਚਿੱਟਾ ਜਦੋਂ ਤੋਲਿਆ, ਜਦੋਂ ਚਿੱਟਾ ਤੋਲਣਾ ਸ਼ੁਰੂ ਹੋ ਗਿਆ ਕਹਿੰਦੇ ਫਿਰ ਉਹ ਤੋਂ ਬੋ ਆਉਣ ਲੱਗ ਗਈ।
ਤੋਲਿਆ ਜੀ।
ਤੇ ਪੁੱਤਰ ਦੀ ਲਾਸ਼ ਲੈ ਕੇ ਘਰੇ ਪੰਚਾਇਤ ਆਈ, ਪੁੱਤਰ ਦੀ ਲਾਸ਼ ਲੈ ਕੇ ਘਰੇ ਪੰਚਾਇਤ ਆਈ, ਬੁੱਢੀ ਮਾਂ ਨੇ ਉੱਠ ਕੇ ਬੂਹਾ ਜਦੋਂ ਖੋਲਿਆ, ਖਤ ਸ਼ਹਿਰ ਘੁੱਗ ਵਸਦੇ ਸ਼ਹਿਰ ਵਿੱਚ ਖਤਰੇ ਦਾ ਘੁੱਗੂ ਬੋਲਿਆ, ਕਿ ਕਰੇ ਜੇ ਸਵਾਲ ਕੋਈ ਪਰਚਾ ਦਰਜ ਹੋਵੇ, ਵੀ ਕਰੇ ਜੇ ਸਵਾਲ ਕੋਈ ਪਰਚਾ ਦਰਜ ਹੋਵੇ, ਮੁਲਜ਼ਮ ਬਣੇ ਜਿਹਨੇ ਸੱਚ ਨੂੰ ਫਰੋਲਿਆ, ਮੁਲਜ਼ਮ ਬਣੇ ਜਿਹਨੇ ਸੱਚ ਨੂੰ ਫਰੋਲਿਆ, ਕਿ ਮਰੀਆਂ ਜ਼ਮੀਰਾਂ ਵਾਲੇ ਆਗੂ ਬਣੇ ਹਰ ਪਾਸੇ, ਮਰੀਆਂ ਜ਼ਮੀਰਾਂ ਵਾਲੇ ਆਗੂ ਬਣੇ ਹਰ ਪਾਸੇ, ਗੁੰਮਨਾਮ ਜਿਨ੍ਹਾਂ ਖੂਨ ਕੌਮ ਲਈ ਡੋਲਿਆ, ਗੁੰਮਨਾਮ ਜਿਨ੍ਹਾਂ ਖੂਨ ਕੌਮ ਲਈ ਡੋਲਿਆ, ਕਿ ਬਾੜ ਜਦੋਂ ਖੁਦ ਹੀ ਖਾਣ ਲੱਗੇ ਖੇਤ ਤਾਈਂ, ਬਾੜ ਜਦੋਂ ਖੁਦ ਹੀ ਖਾਣ ਲੱਗੇ ਖੇਤ ਥਾਈਂ, ਕਾਠ ਉੱਤੇ ਬੈਠਾ ਉੱਲੂ ਹੱਸਿਆ ਮਖੌਲਿਆ, ਕਾਠ ਉੱਤੇ ਬੈਠਾ ਉੱਲੂ ਹੱਸਿਆ ਮਖੌਲਿਆ, ਕਿ ਕਿਹੜੇ ਪਾਸੇ ਤੁਰ ਪਿਆ, ਕਿਹੜੇ ਪਾਸੇ ਤੁਰ ਪਿਆ ਜਾਗ ਵੀਰਾ ਹੋਸ਼ ਕਰ, ਕਿਹੜੇ ਪਾਸੇ ਤੁਰ ਪਿਆ ਜਾਗ ਵੀਰਾ ਹੋਸ਼ ਕਰ, ਹੋਸ਼ ਤੂੰ ਸੰਭਾਲ ਕਾਤੋਂ ਸੁੱਤਾ ਅਣਭੁੱਲਿਆ।
ਹੂੰ ਓਏ ਖੋਲਿਆ, ਓ ਹੂੰ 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 ਮੁਲਜ਼ਮ ਬਣੇ ਫਰੋਲਿਆ। ਹੂੰ ਬੋਲਿਆ, ਕਿੰਨਾ ਸੱਚ ਲਿਖਿਆ, ਸੱਚ। ਹੂੰ ਹੂੰ ਆਏ ਹਾਏ, ਇਹ ਕਮਾਲ, ਹੱਸੀ ਮਖੌਲ। ਹੂੰ ਹੂੰ
ਇਹ ਨਸ਼ੇ ਵਾਲੇ ਵੀ ਕਿਹਾ ਵੀ ਤੁਸੀਂ ਹੋਸ਼ ਸੰਭਾਲੋ, ਹੋਸ਼ ਤੂੰ ਸੰਭਾਲ, ਹੋਸ਼ ਤੂੰ ਸੰਭਾਲ ਕਾਤੋਂ ਸੁੱਤਾ ਅਣਭੁੱਲਿਆ, ਕਿ ਪੀੜ੍ਹੀਆਂ ਨੇ ਮਿਹਣੇ ਦੇਣੇ ਸਿਰ ਵਿੱਚ ਖਾਕ ਪੈਣੀ, ਪੀੜ੍ਹੀਆਂ ਨੇ ਮਿਹਣੇ ਦੇਣੇ ਸਿਰ ਵਿੱਚ ਖਾਕ ਪੈਣੀ, ਜੇ ਸੁਖਵਿੰਦਰ ਤੂੰ ਅਜੇ ਵੀ ਨਾ ਬੋਲਿਆ, ਜੇ ਸੁਖਵਿੰਦਰ ਤੂੰ ਅਜੇ ਵੀ ਨਾ ਬੋਲਿਆ।
ਹੂੰ ਹਾਂ ਬਿਲਕੁਲ। ਹੂੰ ਬੋਲਿਆ, ਅਰੇ ਵਾਹ, ਬੋਲਿਆ, ਵਾਹ ਵਾਹ। ਸੁਖਵਿੰਦਰ ਜੀ, ਵਾਕਈ ਮਜ਼ਾ ਆ ਰਿਹਾ ਹੈ। ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸੁਖਵਿੰਦਰ ਸਿੰਘ ਜੀ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਨੇ, ਬਾ ਕਮਾਲ ਲਿਖਦੇ ਨੇ। ਔਰ ਵੱਡੀ ਗੱਲ ਹੈ ਕਿ ਜਿਸ ਬੋਲੀ ਦੇ ਵਿੱਚ ਇਹਨਾਂ ਨੇ ਮਾਂ ਬੋਲੀ ਦੇ ਵਿੱਚ ਜਨਮ ਲਿੱਤਾ ਹੈ, ਉਸ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰਾ ਸਾਹਿਤ ਜਿਹੜਾ ਹੈ ਉਹ ਲਿਖਿਆ ਹੈ ਪੁਆਧੀ ਬੋਲੀ ਦੇ ਵਿੱਚ, ਕਿਉਂਕਿ ਆਪਣੀ ਭਾਸ਼ਾ ਵਿੱਚ ਜਦੋਂ ਅਸੀਂ ਕੋਈ ਗੱਲਬਾਤ ਕਰਦੇ ਹਾਂ ਤੇ ਦੂਜੀਆਂ ਭਾਸ਼ਾਵਾਂ ਦਾ ਜਦੋਂ ਸਹਾਰਾ ਲੈਣ ਦੀ ਕੋਸ਼ਿਸ਼ ਕਰਦੇ, ਜੋ ਜਜ਼ਬਾਤ ਆਪਣੀ ਭਾਸ਼ਾ ਵਿੱਚ ਆਪਾਂ ਬਿਆਨ ਕਰ ਸਕਦੇ ਹਾਂ, ਸ਼ਾਇਦ ਦੂਜੀਆਂ ਭਾਸ਼ਾ ਭਾਸ਼ਾਵਾਂ ਜਿਹੜੀਆਂ ਨੇ ਸਾਡਾ ਉਹਨਾਂ ਸਾਥ ਨਾ ਦੇਣ। ਸੋ ਸੁਖਵਿੰਦਰ ਸਿੰਘ ਜੀ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਔਰ ਬਿਲਕੁਲ ਮੇਰੇ ਪੜੋਸੀ ਨੇ ਔਰ ਮੈਨੂੰ ਬਹੁਤ ਅੱਛਾ ਲੱਗਾ ਅੱਜ ਇਹਨਾਂ ਦੇ ਨਾਲ ਮੁਲਾਕਾਤ ਕਰਕੇ ਔਰ ਇਹਨਾਂ ਤੋਂ ਪੁੱਛਦੇ ਹਾਂ ਕਿ ਅੱਜ ਸਟੂਡੀਓ ਵਿੱਚ ਆ ਕੇ ਇਹਨਾਂ ਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ। ਸੁਖਵਿੰਦਰ ਜੀ, ਕਿਸ ਤਰ੍ਹਾਂ ਲੱਗਾ ਅੱਜ ਸਟੂਡੀਓ 'ਚ?
ਮੈਨੂੰ ਬਹੁਤ ਖੁਸ਼ੀ ਹੋਈ ਜੀ, ਬਹੁਤ ਵਧੀਆ ਲੱਗਿਆ ਜੀ ਉਰੇ ਆ ਕੇ।
ਕਿਆ
ਬਾਕੀ ਗੱਲ ਸਹੋਤਾ ਸਾਹਿਬ, ਤੁਹਾਡਾ ਜਿਹੜਾ ਸੁਭਾਅ, ਤੁਹਾਡੀ ਜਿਹੜੀ ਗੱਲਬਾਤ ਕਰਨ ਦਾ ਤਰੀਕਾ, ਮੈਂ ਆਂਦੇ ਹੀ ਬੇਸ਼ੱਕ ਆਪਾਂ ਕਦੇ ਮਿਲੇ ਬਹੁਤ ਵਾਰੀਆਂ ਇੱਕ ਦੂਜੇ ਨੂੰ, ਪਰ ਬੋਲੇ ਨਹੀਂ ਹੈਗੇ।
ਕਿਆ ਬਾਤ। ਹੂੰ ਹੂੰ
ਜਦੋਂ ਮੈਂ ਆ ਕੇ ਹੁਣ ਤੁਹਾਡੇ ਨਾਲ ਗੱਲਬਾਤ ਕੀਤੀ ਤਾਂ ਮੈਨੂੰ ਐ ਮਹਿਸੂਸ ਹੋਇਆ ਵੀ ਆਪਣੇ ਆ ਤੁਸੀਂ ਸਾਰੇ, ਆਪਣੇ ਆ ਜੀ।
ਜੀ ਹਾਂ, ਬਿਲਕੁਲ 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 ਬਿਲਕੁਲ,
ਤੁਹਾਡੀ ਜਿੰਨੀ ਵੀ ਟੀਮ ਆ ਸਭ ਬਹੁਤ ਇੱਜ਼ਤਮਾਨ। ਔਰ ਮੈਂ ਤਾਂ ਜਿੰਨੇ ਵੀ ਦਰਸ਼ਕ ਤੁਹਾਡੇ ਇਸ ਚੈਨਲ ਨੂੰ ਫੋਲੋ ਕਰਦੇ ਹਨ, ਦੇਖਦੇ ਹਨ, ਸਾਰਿਆਂ ਨੂੰ ਬੇਨਤੀ ਆ ਵੀ ਇਹਨੂੰ ਵੱਧ ਤੋਂ ਵੱਧ ਇਹਨੂੰ ਫੋਲੋ ਕਰੋ ਇਸ ਚੈਨਲ ਨੂੰ, ਔਰ ਸਹੋਤਾ ਸਾਹਿਬ ਕੋਲ ਆਓ। ਜਿਹਦੇ ਵਿੱਚ ਵੀ ਕੋਈ ਕੁਆਲਿਟੀ ਆ, ਕੋਈ ਲਿਖਦਾ ਹੈ, ਕੋਈ ਗਜ਼ਲ ਕਵਿਤਾ ਗਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਆਪਣਾ ਪੇਸ਼ ਕਰਨਾ ਚਾਹੁੰਦਾ ਹੈ, ਆਪੋ ਸੋ ਨੰਬਰ ਚੱਲ ਰਹੇ ਹਨ ਥੱਲੇ ਜੋ ਸਕਰੀਨ ਤੇ ਨੰਬਰ ਆ ਰਹੇ ਹਨ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਹੋਤਾ ਸਾਹਿਬ ਨਾਲ ਮਿਲੋ।
ਕਿਆ ਬਾਤ, ਬਿਲਕੁਲ ਬਿਲਕੁਲ।
ਆਪਣੀ ਜਿਹੜੀ ਭਾਵਨਾਵਾਂ, ਆਪਣੀ ਜੋ ਤੁਹਾਡੇ ਖਿਆਲ ਆ, ਜੋ ਤੁਹਾਡੇ ਲਿਖਦੇ ਹੋ, ਜੋ ਤੁਸੀਂ ਗਾਉਂਦੇ ਹੋ, ਉਹ ਅੱਗੇ ਪਹੁੰਚਾਓ ਤਾਂ ਕਿ ਸਭ ਤੱਕ ਤੁਹਾਡੀ ਆਵਾਜ਼ ਪਹੁੰਚ ਸਕੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਹਿਬ।
ਅਸੀਂ ਵੀ ਸੁਖਵਿੰਦਰ ਸਿੰਘ ਜੀ ਤੁਹਾਡਾ ਬਹੁਤ ਰਿਣੀ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ, ਸਟੂਡੀਓ ਦੇ ਵਿੱਚ ਤੁਸੀਂ ਤਸ਼ਰੀਫ ਲਿਆਏ ਹੋ, ਬੜਾ ਅੱਛਾ ਲੱਗਾ, ਬਹੁਤ ਬਾ ਕਮਾਲ ਸਾਹਿਤ ਲਿਖਿਆ। ਔਰ ਭਵਿੱਖ ਦੇ ਵਿੱਚ ਦੋਸਤੋ ਮੈਂ ਵਾਅਦਾ ਕਰਦਾ ਸੁਖਵਿੰਦਰ ਜੀ ਨੂੰ ਫਿਰ ਬੇਨਤੀ ਕਰਾਂਗੇ ਕਿ ਤੁਸੀਂ ਸਟੂਡੀਓ ਵਿੱਚ ਜਦੋਂ ਮਰਜ਼ੀ ਆਓ, ਬਸ ਆਉਣ ਤੋਂ ਪਹਿਲਾਂ ਇੱਕ ਫੋਨ ਜ਼ਰੂਰ ਕਰ ਦਿਓ ਔਰ ਤੁਹਾਡਾ ਜਿਹੜਾ ਪੂਰੇ ਦਾ ਪੂਰਾ ਸਾਹਿਤ ਹੈ ਪੂਰੀ ਦੁਨੀਆ ਦੇ ਰੂਬਰੂ ਕਰਾਂਗੇ। ਔਰ ਬਹੁਤ ਸਾਰੇ ਦੋਸਤ ਜਿਹੜੇ ਲਿਖੇ ਲਿਖਦੇ ਨੇ, ਸਾਹਿਤ ਸਭਾਵਾਂ ਵਿੱਚ ਵੀ ਜਾਂਦੇ ਨੇ, ਕਿਉਂਕਿ ਅੱਜ ਮੀਡੀਆ ਦਾ ਯੁੱਗ ਹੈ ਔਰ ਮੀਡੀਆ ਦੇ ਵਿੱਚ ਜੋ ਕੁਝ ਚੱਲਦਾ ਹੈ ਔਰ ਸਾਡੇ ਹੱਥਾਂ 'ਚ ਸਾਰਾ ਕੁਝ ਹੁੰਦਾ ਹੈ, ਅਸੀਂ ਫੋਲਦੇ ਹਾਂ, ਸੁਣਦੇ ਹਾਂ, ਇੱਕ ਦੂਜੇ ਨੂੰ ਆਪਾਂ ਸੈਂਡ ਵੀ ਕਰਦੇ ਹਾਂ। ਸੋ ਸੁਖਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਮੇਰੇ ਦੋਸਤ।
ਬਹੁਤ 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 ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਤੁਹਾਨੂੰ ਸਾਡਾ ਇਹ ਐਪੀਸੋਡ, ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।